ਚਾਚਾ, ਤੂੰ ਵੀ ਹੱਦ ਕਰਦਾ ਯਾਰ, ਤੁਹਾਨੂੰ ਦੋ ਮਹੀਨੇ ਹੋਏ ਨੇ, ਦੋ ਹਜ਼ਾਰ ਦਾ ਗੁੜ ਚਾਹ ਪਾ ਗਿਆ ਹੋਣਾ, ਤਿੰਨ ਦਾ ਪਾ ਗਿਆ ਹੋਣਾ, ਮੱਝ ਦਾ ਨਹੀਂ ਖਰੀਦ ਲਈ ਉੱਥੋਂ?
ਮੱਝ ਤੇ ਲੱਗਦੇ ਆ ਕੁਛ।
ਹਾਂ।
ਤੂੰ ਤਾਂ ਕਹੀ ਜਾਂਦਾ ਆ ਗਿਆ, ਹਿਸਾਬ ਕਰ ਇੱਧਰ ਪਹਿਲਾਂ ਦੇਖ ਲੈ ਜਾ।
ਦਿਖਾ ਗਈ ਆ ਐ ਕਿ ਤੂੰ ਜਹਾਜ਼ ਖਰੀਦ ਲਿਆ।
ਆ ਵੇਖਾ, ਫਲਾਨੇ ਦਾ ਖਾਤਾ ਆ ਗਿਆ, ਆ ਮੱਘਰ ਦਾ ਆ ਗਿਆ, ਆ ਫਲਾਨੇ ਦਾ ਆ ਗਿਆ, ਆ ਸੋਡਾ ਆ ਗਿਆ, ਸੱਤੂ ਦਾ ਆ ਗਿਆ, ਦੇਖ।
ਨ- ਹਾਂ।
ਆ ਦੋ ਹਜ਼ਾਰ ਦਾ ਗੁੜ ਚਾਹ ਗਿਆ। ਠੀਕ ਹੈ, ਅੱਠ ਹਜ਼ਾਰ ਦੇ ਕੁਰਕੁਰੇ ਗਏ ਨੇ।
ਹਾਂ, ਸਹੀ ਆ।
ਇੱਧਰ ਵੀ ਜਵਾਕ ਜਾਂਦੇ ਨੇ ਤੇਰੇ ਯਾਰ, ਇੱਧਰ ਵੀ ਜਾਂਦੇ ਨੇ, ਸਕੂਲ ਜਾਂਦੇ ਨੇ ਤਾਂ ਵੀ ਕੁਰਕੁਰੇ, ਮੁੜਦੇ ਨੇ ਤਾਂ ਵੀ ਕੁਰਕੁਰੇ।
ਅੱਠ ਹਜ਼ਾਰ ਦੇ ਕੁਰਕੁਰੇ? ਇੰਨੇ ਕੌਣ ਲੈ ਗਿਆ?
ਆ ਤੇਰੇ ਜਵਾਕ ਲੈ ਜਾਂਦੇ ਨੇ।
ਉਹ ਸੱਤੂ ਲੱਗ ਰਿਹਾ ਹਨਾ ਖਾਲ ਜਾ ਘੜਨ, ਜਾ ਕੇ ਆਉਣਾ ਉਹਦੇ ਕੋਲ, ਕੀ ਕਹਿੰਦਾ ਕਰਦਾ ਸੀ, ਕਿਵੇਂ ਆ ਨਾ ਅੱਜ ਤੜਕੀ ਤੜਕੀ। ਹੋਰ ਸੱਤੂ, ਕੀ ਹਾਲ ਨੇ ਬਾਈ?
ਹੋਰ ਕੁਲਦੀਪ, ਕੀ ਹਾਲ ਹੈ ਬਾਈ?
ਵਧੀਆ ਵੀ ਵਧੀਆ, ਹੋਰ ਤੰਦਰੁਸਤ ਆ?
ਹਾਂ ਬਾਈ, ਵਧੀਆ, ਤੂੰ ਦੱਸ।
ਵਧੀਆ, ਕਿਵੇਂ ਖਾਲ ਜਾ ਘੜੀ ਜਾਂਦਾ?
ਨਹਿਰ ਦੀ ਬਾਰੀ ਆ ਬਾਈ ਕੁਲਦੀਪ ਰਾਤ ਦੀ ਯਾਰ।
ਅੱਛਾ।
ਮਗਰ ਖਾਲਸ ਮਾਰ ਦਈਏ।
ਚਲੋ, ਮੋਟਰ ਛੱਡ ਲਿਆ ਕਰ।
ਸੌਖਾ ਲੱਗ। ਮੋਟਰ ਕਾਦੇ ਵਾਸਤੇ ਯਾਰ, ਦੋ ਤਾਂ ਆਪਣੇ ਕਿਲੜੇ ਨੇ।
ਹੂੰ।
ਵਧੀਆ ਪਾਣੀ ਆਉਂਦਾ ਨਹਿਰ ਦਾ ਯਾਰ, ਮੋਟਰ ਦਾ ਪਾਣੀ ਤੈਨੂੰ ਪਤਾ ਅੱਜ ਕੱਲ੍ਹ ਖਾਰੇ ਖੂਰੇ ਨੇ।
ਹੋਰ।
ਦੋ ਮਣ ਦਾਣੇ ਹੋ ਜਾਣਗੇ ਵਧੀਆ। ਹੋਰ ਕਿੱਧਰੋਂ ਆ ਰਹੇ ਹੋ ਬਾਈ?
ਮੈਂ ਬਾਈ ਸੈਲਰ ਚੋਂ ਆਇਆ ਸੀ ਯਾਰ।
ਸੈਲਰ ਜਾਂ?
ਹਾਂ।
ਸੈਲਰ ਤੇ ਕਿਵੇਂ?
ਸੈਲਰ 'ਚ ਕੰਮ ਕਰਦਾ, ਰਾਤ ਦੀ ਡਿਊਟੀ ਕਰਦਾ।
ਰਾਤ ਨੂੰ?
ਹੋਰ ਸਿਕਿਉਰਿਟੀ ਕਰਦੀ ਉੱਥੇ ਚੌਂਕੀਦਾਰੀ 'ਚ।
ਦਿਨੇ ਲਵਾਲਾ ਡਿਊਟੀ ਯਾਰ, ਰਾਤ ਨੂੰ ਤਾਂ ਔਖਾ ਰੋਜ਼ ਆ।
ਉਹ ਫਿਰ ਬਾਈ ਕਰਨਾ ਪੈਂਦਾ, ਹੁਣ ਕੀ ਕਰੀਏ, ਅਗਲਾ ਜਿਵੇਂ ਮਾਲਕ ਕਹਿੰਦਾ ਹਨਾ।
ਉਹ ਤਾਂ ਹੈ ਹੀ ਬਾਈ।
ਹੂੰ, ਹੁਣ ਐ ਤਾਂ ਆਪਣੀ ਤਾਂ ਮਰਜ਼ੀ ਵੀ ਨਹੀਂ ਚੱਲਦੀ ਭਰਾਵਾ, ਇੱਕ ਠੰਡ ਵੀ ਬਹੁਤ ਹੋ ਰਹੀ ਹੈਗੀ।
ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਯਾਰ।
ਹੋਰ ਜਵਾਕਾਂ ਕਰਕੇ ਸਭ ਕੁਝ ਦੇਖਣਾ ਪੈਂਦਾ ਭਰਾਵਾ।
ਉਹ ਜਵਾਕਾਂ ਵਾਸਤੇ ਕਰਨਾ ਪੈਂਦਾ ਭਰਾਵਾ, ਢਿੱਡ ਭਰਨ ਲਈ ਜਵਾਕਾਂ ਦਾ, ਦਿਨ ਰਾਤ ਮਿਹਨਤਾਂ ਕਰਨੀਆਂ ਪੈਂਦੀਆਂ ਨੇ।
ਹੋਰ ਬਈ।
ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਨਾ ਯਾਰ।
ਬਾਹਲੀ ਜ਼ਿਆਦਾ ਹੋ ਰਹੀ ਹੈ ਬਈ ਯਾਰ, ਇਹ ਤਾਂ ਬਸ ਤੂੰ ਠੰਡ 'ਚ ਕਿਵੇਂ ਕੜੀ ਜਾਂਦਾ, ਮੈਨੂੰ ਤਾਂ ਐਂ ਤੇਰੇ ਨਹੀਂ ਉਹ ਹੋਈ ਜਾਂਦਾ ਮੈਨੂੰ ਤਾਂ ਦੇਖ ਦੇਖ ਕੇ।
ਕਰਨਾ ਹੀ ਪੈਂਦਾ ਭਰਾਵਾ ਕੁਲਦੀਪ ਕੰਮ, ਤੈਨੂੰ ਪਤਾ ਫਿਰ ਪਾਪੀ ਪੇਟ ਦਾ ਸਵਾਲ ਆ ਯਾਰ।
ਇਹ ਗੱਲ ਆ ਭਰਾਵਾ।
ਹੈਂ?
ਉਰੇ ਹੋਰ ਭਰਾਵਾ, ਤੇ ਉੱਥੇ ਬਸ।
ਚਲੋ ਵਧੀਆ ਭਰਾਵਾ, ਲੱਗਿਆ ਰਹੇ, ਕੰਮ ਤਾਂ ਕਰਨੇ ਪੈਣਗੇ, ਫੇਰ ਹੀ ਢਿੱਡ ਭਰੂਗਾ।
ਹੋਰ ਤੇ ਬਈ ਠੰਡ ਵੀ ਬਹੁਤ ਹੋ ਰਹੀ, ਤੇ ਬੈਠੇ ਨਹੀਂ ਜਾਂਦਾ ਹੈਗਾ ਰਾਤ ਨੂੰ, ਭਾਵੇਂ ਮਸਾਂ ਰਾਤ ਕੱਢ ਕੇ ਆਉਣੀ ਪੈਂਦੀ, ਇੱਕ ਜਾ ਕਿਉਂ ਰਹਿਣਾ ਪੈਂਦਾ।
ਜਵਾਕਾਂ ਵਾਸਤੇ ਕਰਨਾ ਪੈਂਦਾ ਭਰਾਵਾ, ਜੇ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾਣ ਵਿਚਾਰੇ।
ਹੋਰ।
ਠੀਕ ਆ, ਆਪਣੀ ਤਾਂ ਉਮਰ ਲੰਘ ਜਾਣ ਭਰਾਵਾ ਜੀ। ਜਵਾਕਾਂ ਵਾਸਤੇ ਸੋਚਣਾ ਪੈਂਦਾ ਸਾਰਾ ਕੁਛ।
ਸਹੀ ਗੱਲ ਆ ਬਈ।
ਹੋਰ ਸੁਣਾ, ਕੋਈ ਘਰੇ ਠੀਕ ਹੈ?
ਵਧੀਆ, ਠੀਕ ਠਾਕ ਭਰਾਵਾ, ਤੂੰ ਸੁਣਾ, ਬੱਚੇ ਠੀਕ ਨੇ?
ਹਾਂ, ਬੱਚੇ ਠੀਕ ਨੇ ਕੁਲਦੀਪ।
ਚਲੋ ਵਧੀਆ, ਠੀਕ ਚਾਹੀਦੇ ਨੇ ਭਰਾਵਾ।
ਹੂੰ, ਕਣਕ ਦਾ ਇੱਕ ਵਧੀਆ ਨੇ ਯਾਰ।
ਕਣਕ ਤਾਂ ਵਧੀਆ ਹੋ ਰਹੀ ਹੈਗੀ।
ਹੋਰ ਚਾਰ ਮਣ ਦਾਣੇ ਹੋ ਜਾਣਗੇ।
ਹੂੰ।
ਇਹ ਵੀ ਲਾ ਰੱਖਿਆ ਹੋਣੀ ਬੀਜ ਰੱਖੀ ਕਣਕ ਦਾ?
ਹਾਂ ਬਾਈ, ਹੈਗੀ ਆ ਕਣਕ, ਕਿੱਲਾ ਕੀ ਹੈਗਾ, ਬਾਹਲਾ ਨਹੀਂ ਹੈਗੀ।
ਚੱਲ ਬਹੁਤ ਆ ਯਾਰ।
ਹੂੰ।
ਚੱਲ ਆਪਦਾ ਖਾਣ ਜੋਕਰੇ ਦਾਣੇ ਹੋ ਜਾਣਗੇ।
ਲੈ ਹੋਰ ਭਰਾਵਾ, ਹੋਰ ਆਪਾਂ ਨੂੰ ਕੀ ਚਾਹੀਦਾ, ਦਾਣੇ ਚਾਹੀਦੇ ਨੇ।
ਹੂੰ ਹੋਰ ਸਾਰੇ ਪਾਸੇ ਇੱਕ ਤਾਂ ਭੱਜਣਾ ਪੈਂਦਾ, ਕਰੀਏ ਕੀ, ਇਕੱਲੇ ਕਰੀਏ ਜਿੰਦ ਨੂੰ।
ਮਜਬੂਰੀਆਂ ਹੋ ਰਹੀਆਂ ਕੁਲਦੀਪ ਭਰਾਵਾ, ਢਿੱਡ ਭਰਨ ਵਾਸਤੇ ਸਾਰਾ ਕੁਝ ਕਰਨਾ ਪੈਂਦਾ।
ਹੋਰ ਵੀ।
ਰਾਤ ਰਾਤ ਕੀ, ਦਿਨ ਕੀ, ਠੰਡ ਕੀ, ਧੁੱਪ, ਸਭ ਕੁਝ ਸਹਿਣਾ ਪੈਂਦਾ।
ਹੋਰ।
ਫਿਰ ਕਿਤੇ ਜਾ ਕੇ ਜਵਾਕਾਂ ਦਾ ਢਿੱਡ ਭਰਦੇ ਆ। ਜਵਾਕ ਵੀ ਕੰਜਰ ਦੇ ਆਖੇ ਨੀ ਲੱਗਦੇ, ਕਹਿਣ ਦਾ ਮੰਨਦੇ ਨਹੀਂ ਕਿਸੇ ਦਾ ਯਾਰ।
ਉਹਨਾਂ ਨੂੰ ਮਾੜਾ ਜਿਹਾ ਘੂਰ ਕੇ ਰੱਖਿਆ ਕਰ।
ਉਹ ਸਾਰਿਆਂ ਦਾ ਆਹੀ ਹਾਲ ਆ ਕੁਲਦੀਪ ਸਿੰਘ।
ਹੋਰ।
ਉਹ ਠੀਕ ਆ।
ਵਧੀਆ।
ਚੱਲ ਉਹਦਾ ਰਾਤ ਨੂੰ ਵਾਰੀ ਆ ਯਾਰ, ਪਰਾਂ ਲਾ ਲਾਂਗੇ ਦੋ ਘੰਟੇ।
ਚਲੋ ਵਧੀਆ ਬਈ, ਲਾ ਲੇਗਾ, ਆਪਦਾ ਪਾਣੀ ਲੱਗ ਜੂਗਾ।
ਉਹ ਚਾਰ ਚਾਰ ਮਣ ਦਾਣੇ ਹੋ ਜਾਣਗੇ।
ਚੱਲ ਵਧੀਆ ਬਾਈ, ਦੋ ਘੰਟੇ ਲਾ ਲੇਗਾ ਪਾਣੀ ਤੇ ਉਰੇ, ਮਿਹਨਤ ਨਾਲ ਕਰ ਲੇਗਾ ਚਾਰ ਮਣ ਦਾਣੇ ਹੈ। ਇੱਕ ਮਹਿੰਗੇ ਤੋਂ ਮਹਿੰਗੇ ਬੀ ਆ ਰਹੇ ਨੇਗੇ ਯਾਰ, ਮਸਾਂ ਜਵਾਖਾਂ ਵਾਂਗੂ ਪਾਲਣੀ ਪੈਂਦੀ ਹੈਗੀ ਇਹ ਹੈ। ਵਧੀਆ ਗੌਰ ਨਾਲ ਪਾਲ ਲੇਗਾ ਤਾਂ ਆਪਦਾ ਚੱਲ ਵਧੀਆ ਚਾਰ ਮਣ ਦਾਣੇ ਕਰ ਲੇਗਾ ਖਾਣ ਨੂੰ। ਹੂੰ ਮਿਹਨਤ ਤਾਂ ਕਰ ਬਈ, ਫਲ ਮਿਲਦੇ ਆ ਮਿਹਨਤ ਦਾ ਤਾਂ।
ਹੋ ਕੁਲਦੀਪ, ਫਿਰ ਮਿਹਨਤ ਤਾਂ ਕਰਨੀ ਪਊ ਭਰਾਵਾ ਹੁਣ।
ਹੋਰ ਬਈ।
ਹੈਂ, ਪਹਿਲਾਂ ਕਣਕ ਦੇਖ ਲੈ ਬੀਜਦੇ ਆ, ਫਿਰ ਉਹਨੂੰ ਵੱਢਦੇ ਆ, ਫਿਰ ਜਾ ਕੇ ਘਰੇ ਜਾਂਦੀ ਆ, ਫਿਰ ਗਾਹਾਂ ਚੱਕੀ ਤੇ ਜਾਊਗੀ, ਫਿਰ ਆਟਾ ਬਣ ਕੇ ਘਰੇ ਆਉਂਦਾ। ਬਹੁਤ ਕੁਛ ਮਿਹਨਤ ਕਰਨੀ ਪੈਂਦੀ ਆ ਨਾ ਰੋਟੀ ਵਾਸਤੇ, ਦੇਖ ਲੈ।
ਬਾਈ ਮਿਹਨਤ ਤਾਂ ਹੁਣ ਮਿਹਨਤ ਹੀ ਹੁੰਦੀ ਆ ਫਿਰ, ਤੈਨੂੰ ਪਤਾ ਹੀ ਆ।
ਉਹ ਤਾਂ ਹੀ ਦੇਖ ਲੈ ਭਰਾਵਾ, ਸਭ ਕੁਦਰਤ ਦੇ ਰੰਗ ਨੇ ਕੁਲਦੀਪ।
ਹੂੰ। ਸਹੀ ਗੱਲ ਆ ਭਰਾਵਾ।
ਜੋ ਉਹਨੂੰ ਮਨਜ਼ੂਰ ਆ ਉਹੀ ਹੁੰਦਾ। ਹੁਣ ਮਹਿੰਗੇ ਬੀਜ ਬੀਜੇ ਨੇ, ਕੱਲ ਨੂੰ ਨਿਕਲੇ ਨਾ ਨਿਕਲੇ ਕੋਈ ਭਰੋਸਾ ਨਹੀਂ ਹੈਗਾ ਭਰਾਵਾ।
ਸਹੀ ਗੱਲ ਆ ਭਰਾਵਾ, ਇਹ ਤਾਂ ਕਿਸਮਤ ਤੇ ਆ।
ਹੈਂ, ਹੁਣ ਮਹਿੰਗੇ ਬੀਜ ਬੀਜੇ ਨੇ, ਰੇਹਾਂ ਸਪਰੇਆਂ, ਪੰਦਰਾਂ ਵੀਹ ਹਜ਼ਾਰ ਬਿੱਲ ਬਣ ਜਾਂਦਾ ਉਹਨਾਂ ਦਾ।
ਹੂੰ
ਉਹ
ਉਹੀ ਤਾਂ ਗੱਲ ਆ ਭਰਾਵਾ, ਬਿੱਲ ਤਾਂ ਹੁਣ ਬਣੂਗਾ, ਕਰੀਏ ਕੀ ਹੁਣ।
ਨਿਕਲੇ ਨਾ ਨਿਕਲੇ ਉਹਨਾਂ ਨੂੰ ਪੈਸੇ ਦੇਣੇ ਪੈਣਗੇ।
ਉਹਨਾਂ ਤਾਂ ਭਰਾਵਾ ਦੇਣੀ ਪੈਣਗੇ।
ਉਹਨਾਂ ਦੇ ਵੀ ਨਹੀਂ ਸਾਰੇ ਹੈਗਾ ਭਰਾਵਾ, ਮਗਰੋਂ ਬੀਜਾਂ ਦਵਾਈਆਂ ਸਭ ਕੁਛ ਮਗਰੋਂ ਆਉਂਦਾ ਗਾ।
ਸਾਰੇ ਭਰਾਵਾ ਫੁੱਲ ਜ਼ੋਰ ਲੈਂਦੇ ਨੇ, ਉਹ ਆਪਾਂ ਨੂੰ ਚੰਗੀ ਦਵਾਈ ਬੂਟੀ ਵਧੀਆ ਬੀਜ ਦੇਣ ਚ ਜ਼ੋਰ ਲਾਉਂਦੇ ਨੇ।
ਹਾਂ ਜੀ, ਉਹ ਤਾਂ ਚੰਗੀ ਦਿੰਦੇ ਨੇ, ਮਾੜੀ ਕੌਣ ਦੇ ਕੇ ਰਾਜੀ ਆ, ਕੌਣ ਬੇਇੱਜ਼ਤੀ ਕਰਾ ਕੇ ਰਾਜੀ ਆ।
ਹੈਂ ਆਪਾਂ ਆਪਣਾ ਜ਼ੋਰ ਲਾਉਣਾ ਮਿਹਨਤ ਕਰਨ ਤੇ, ਹੈਂ ਬਾਕੀ ਮਾਲਕ ਤੇ ਆ ਹਨਾ, ਉਹਨੇ ਕਿਹੋ ਜਿਹਾ ਦੇਣਾ ਆਪਾਂ ਨੂੰ।
ਮਾਲਕ ਦੇ ਡਿਪੈਂਡ ਆ ਸਭ।
ਹੂੰ।
ਐ ਨਹੀਂ ਪਤਾ ਹੈਗਾ, ਪੱਕੀ ਜਦੋਂ ਫਸਲ ਪੱਕ ਜਾਂਦੀ ਆ, ਨਾਲ ਦੀ ਨਾਲ ਮੀਂਹ ਲੱਗ ਜਾਂਦਾ ਪਾਉਣਾ,
ਸਹੀ ਗੱਲ ਆ ਭਰਾਵਾ।
ਸਭ ਸਿਸਟਮ ਖਰਾਬ ਕਰ ਦਿੰਦਾ, ਪਰਮਾਤਮਾ ਦੇ ਹੱਥ ਆ ਜੋ ਵੀ ਆ।
ਹੂੰ।
ਚੱਲ ਠੀਕ ਆ ਕੁਲਦੀਪ।
ਚੱਲ ਠੀਕ ਆ ਬਾਈ ਫਿਰ ਹੈ।
ਹਾਂ, ਜਾ ਕੇ ਕਰ ਰੈਸਟ ਤੂੰ ਤਾਂ।
ਹਾਂ ਚੰਗਾ ਬਾਈ।
ਮੰਮੀ। ਹਾਂ ਮੰਮੀ।
ਬਹਿ ਜਾ, ਮੈਂ ਚਾਹ ਲੈ ਕੇ ਆਉਣੀ ਆ ਤੇਰੇ ਵਾਸਤੇ, ਨਾਲੇ ਰੋਟੀ।
ਮੰਮੀ, ਤੁਸੀਂ ਚਾਹ ਨੂੰ ਛੱਡੋ, ਮੈਨੂੰ ਪੈਸੇ ਦੇ ਦਿਓ, ਮੈਂ ਮੈਗੀ ਲੈ ਕੇ ਆਉਣੀ। ਤੁਸੀਂ ਨਾਲੇ ਮੈਨੂੰ ਮੈਗੀ ਬਣਾ ਕੇ ਦੇ ਦਿਓ, ਨਾਲੇ ਮੈਂ ਕੁਰਕੁਰੇ ਲਿਆਉਂਗੀ।
ਮੇਰੇ ਲਈ ਤਾਂ ਪੁੱਤਰ ਪੈਸੇ ਨਹੀਂ ਹੈਗੇ, ਤੇਰੇ ਡੈਡੀ ਕੋਲੇ ਨੇ। ਬਹਿ ਜਾ ਪੁੱਤ, ਮੈਂ ਬਹੁਤ ਵਧੀਆ ਸਬਜ਼ੀ ਬਣਾਈ ਆ ਤੇਰੇ ਵਾਸਤੇ, ਮੈਂ ਰੋਟੀ ਲੈ ਕੇ ਆਉਣੀ ਆ।
ਨਹੀਂ ਮੰਮੀ।
ਕਿਉਂ ਪੁੱਤ?
ਮੰਮੀ, ਮੈਂ ਨਹੀਂ ਖਾਣੀ ਰੋਟੀ, ਸਵੇਰੇ ਵੀ ਰੋਟੀ, ਸਕੂਲ 'ਚ ਵੀ ਰੋਟੀ। ਮੈਨੂੰ ਪੈਸੇ ਦੇ ਦਿਓ, ਮੈਂ ਪਾਸਤਾ ਖਾ ਕੇ ਆਉਣਾ ਹੈ, ਨਾਲੇ ਮੈਗੀ।
ਪੁੱਤ, ਇੰਨੀ ਜਿੱਦ ਨਾ ਕਰ ਤੂੰ। ਤੇਰਾ ਪਿਓ ਤਾਂ ਦੇਖ ਲੈ ਖੇਤ 'ਚ ਨਾ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਤੂੰ ਸਾਰਾ ਦਿਨ ਜਿੱਦ ਕਰਦੀ ਰਹਿੰਦੀ ਆ। ਦੇਖ ਲੈ, ਤੇਰਾ ਪਿਓ ਤਾਂ ਰੋਟੀ ਦਾ ਮਾਰਾ ਫਿਰਦਾ ਖੇਤ 'ਚ, ਫੇਰ ਕਿਤੇ ਜਾ ਕੇ ਦੋ ਰੁਪਈਏ ਜੁੜਦੇ ਨੇ, ਜੇ ਤੇਰਾ ਪਿਓ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਖੇਤ 'ਚ। ਤੇਰੀਆਂ ਸਾਰਾ ਦਿਨ ਡਿਮਾਂਡਾਂ ਹੀ ਨਹੀਂ ਪੂਰੀਆਂ ਹੁੰਦੀਆਂ।
ਨਹੀਂ ਮੰਮੀ, ਮੈਂ ਨਹੀਂ ਖਾਣੀ ਰੋਟੀ, ਮੇਰਾ ਰੋਟੀ ਤੋਂ ਜੀ ਅੱਕ ਰਿਹਾ। ਜੇ ਪੈਸੇ ਦੇਣੇ ਨੇ ਦੇ ਦਿਓ, ਨਹੀਂ ਤਾਂ ਮੈਂ ਉਧਾਰ ਕਰਾਂਗੀ, ਮੈਂ ਚੱਲਦੀ ਹਾਂ।
ਦੇਖ ਕਿਵੇਂ ਜਾਂਦੀ ਆ ਆਕੜ ਕੇ। ਜੇ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰੀਏ ਤਾਂ ਮਰ ਗਏ, ਜੇ ਨਾ ਕਰੀਏ ਤਾਂ ਮਰ ਗਏ। ਉਹ ਤਾਂ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਖੇਤ 'ਚ। ਇਹ ਮੈਡਮ ਦੇਖ ਲੈ ਕੁਰਕੁਰੇ ਖਾਣ ਭੱਜ ਗਈ।
ਅੰਕਲ ਜੀ, ਮੈਨੂੰ ਇੱਕ ਮੈਗੀ ਦਾ ਪੈਕਟ ਦੇ ਦਿਓ, ਇੱਕ ਕੁਰਕੁਰੇ, ਇੱਕ ਚਿਪਸ ਦਾ ਪੈਕਟ ਦੇ ਦਿਓ।
ਹਾਂ ਪੁੱਤ, ਤੂੰ ਇੰਨੇ ਕੁਰਕੁਰੇ ਨਾ ਖਾਇਆ ਕਰ, ਤੇਰੀ ਸਿਹਤ ਬਹੁਤ ਖਰਾਬ ਕਰ ਦੇਣਾ ਕੁਰਕੁਰੇ ਪੁੱਤ। ਤੂੰ ਹਲੇ ਨਿਆਣੀ ਐ, ਤੇਰੀ ਸਿਹਤ ਲਈ ਬਾਹਲੇ ਹਾਨੀਕਾਰਕ ਨੇ ਪੁੱਤ ਇਹ ਕੁਰਕੁਰੇ, ਠੀਕ ਹੈ? ਬਾਕੀ ਤੁਹਾਡੇ ਕਣੀ ਧਾਰ ਬਹੁਤ ਹੋ ਰਹੀ ਹੈ, ਇੰਨੀ ਧਾਰ ਪੁੱਤ ਮੈਂ ਵੀ ਨਹੀਂ ਚੱਲ ਸਕਦਾ, ਤੂੰ ਆਪ ਸਿਆਣੀ ਐ।
ਅੰਕਲ ਜੀ, ਤੁਸੀਂ ਆਪਦੇ ਚਾਰ ਪੈਸੇ ਕਮਾਉਣੇ ਆ, ਗਾਹਕ ਨੂੰ ਤਾਂ ਨਹੀਂ ਭਜਾਉਣਾ। ਜੇ ਚੀਜ਼ ਦੇਣੀ ਹੈ ਦੇ ਦਿਓ, ਨਹੀਂ ਤਾਂ ਰਹਿਣ ਦਿਓ। ਅੰਕਲ ਜੀ, ਤੁਹਾਨੂੰ ਪੈਸੇ ਤਾਂ ਮਿਲ ਹੀ ਜਾਣਗੇ, ਪੁੱਠੀਆਂ ਸਲਾਹਾਂ ਨਾ ਦਿਓ।
ਤੂੰ ਤਾਂ ਕੁੜੀਏ ਬਾਹਲਾ ਬੋਲਦੀ ਐ, ਸਮਾਨ ਲੈ ਜਾਣਾ ਤਾਂ ਲੈ ਜਾ, ਠੀਕ ਹੈ? ਮੈਂ ਤਾਂ ਤੇਰੀ ਸਿਹਤ ਕਰਕੇ ਕਹਿੰਦਾ ਸੀਗਾ ਵੀ ਤੂੰ ਨਿਆਣੀ ਐ। ਬਾਕੀ ਤੇਰੇ ਪਿਓ ਨੂੰ ਕਹਦੇ ਧਾਰ ਬਹੁਤ ਹੋ ਰਹੀ ਐ, ਆ ਕੇ ਮੈਨੂੰ ਦੁਕਾਨ ਤੇ ਮਿਲੇ, ਦੁਕਾਨ ਤੇ ਭੇਜ ਦੇ ਇਹਨੂੰ, ਸੁਨੇਹਾ ਲਾ ਦੀ ਮੇਰਾ।
ਅੰਕਲ ਜੀ, ਮੈਂ ਡੈਡੀ ਨੂੰ ਕਹਿ ਦੂੰਗੀ, ਤੁਸੀਂ ਮੇਰਾ ਸਮਾਨ ਦੇ ਦਿਓ, ਮੈਨੂੰ ਖਾਸੀ ਭੁੱਖ ਲੱਗ ਰਹੀ ਆ।
ਲੈ ਜਾ ਪੁੱਤ, ਲੈ ਜਾ, ਹੋਰ ਕੀ ਐ। ਲੈ ਪੁੱਤ। ਕੀ ਕਰਾਂਗੇ ਯਾਰ, ਜਵਾਕਾਂ ਨੂੰ ਬਹੁਤ ਸਮਝਾਉਨੇ ਆ। ਮੈਂ ਤਾਂ ਇਹਨਾਂ ਸਿਹਤ ਲਈ ਕਹਿੰਦਾ ਸੀਗਾ ਵੀ ਤੁਹਾਡੀ ਸਿਹਤ ਖਰਾਬ ਹੋ ਜਾਊਗੀ ਪੁੱਤ, ਨਾ ਖਾਇਆ ਕਰੋ। ਬਾਲੇ ਜਵਾਕ ਵੀ ਹੱਲਵੇ ਨੇ ਯਾਰ, ਕੀ ਕਰੀਏ ਯਾਰ। ਅੱਗੇ ਮਾਂ ਪਿਓ ਵੀ ਨਹੀਂ ਸਮਝਾਉਂਦੇ ਕੁਛ ਇਹਨਾਂ ਨੂੰ ਯਾਰ, ਵੀ ਮਾੜਾ ਮੋਟਾ ਸਮਝਾ ਦਿਆ ਕਰਨ ਯਾਰ। ਹੋਰ ਯਾਰ।
ਅੰਕਲ ਵੀ ਨਹੀਂ ਆਪਦਾ ਫਾਇਦਾ ਸੋਚਦਾ, ਜੇ ਸਮਾਨ ਲਵਾਂਗੇ ਫੇਰ ਹੀ ਚਾਰ ਪੈਸੇ ਕਮਾਊਗਾ, ਉਹੀ ਪੁੱਠਾ ਬੋਲਦਾ ਰਹਿੰਦਾ।
ਟਲੀ ਨਹੀਂ ਹੈਗੀ, ਦੇਖ ਲੈ ਲੈ ਆਈ ਹੈ ਨਾ ਕੁਰਕੁਰੇ।
ਲੈ ਮਾਂ ਮੈਗੀ, ਨਾਲੇ ਮੇਰੀ ਮੈਗੀ ਬਣਾ ਦੇ, ਨਾਲੇ ਅੰਕਲ ਨੇ ਕਿਹਾ ਡੈਡ ਨੂੰ ਕਹਿ ਦੋ ਹਿਸਾਬ ਕਰਿਆ ਆਊਗਾ।
ਹਿਸਾਬ ਤਾਂ ਕਰਿਆ ਹੋਊਗਾ ਤੇਰਾ ਡੈਡੀ, ਕੋਈ ਨਾ ਤੇਰੇ ਦੇਖੀ ਵੱਧ ਹੋਣਗੇ ਪੈਸੇ। ਸੌਦੇ ਦੇ ਤਾਂ ਇੰਨੇ ਪੈਸੇ ਵੀ ਨਹੀਂ ਹੋਣੇ ਹੈਗੇ। ਤੇਰੇ ਆ ਕੁਰਕੁਰੇ ਤੇ ਤੇਰੀਆਂ ਮਹਿੰਗੀਆਂ ਹੀ ਨਹੀਂ ਮਾਨ ਹੈਗੀਆਂ ਸਾਥੋਂ ਤਾਂ। ਬਣਾ ਦੋ ਇਹਨੂੰ ਮਹਿੰਗੀ। ਲੈ ਸੱਤੂ ਨੂੰ ਫੋਨ ਲਾਉਣੀ ਆ।
ਹੈਲੋ, ਹਾਂ ਕਿੱਥੇ ਸੀ? ਚਾਚੇ ਵੀਰੇ ਨੇ ਨਾ ਜੋਤੀ ਨੂੰ ਸੁਨੇਹਾ ਲਾਇਆ ਸੀ ਵੀ ਨਾਲੇ ਤਾਂ ਹਿਸਾਬ ਕਿਤਾਬ ਕਰ ਜਾ ਆ ਕੇ, ਤੇ ਨਾਲੇ ਤੂੰ ਤੇਲ ਦੀ ਬੋਤਲ ਲਈ, ਨਾਲੇ ਭਾਂਡੇ ਮਾਂਜਣ ਵਾਲੀ ਸਾਬਣ ਲਈ ਇੱਕ। ਹਾਂ ਤੁਸੀਂ ਹਿਸਾਬ ਕਰਿਓ ਚਾਚੇ ਨਾਲ ਜਾ ਕੇ। ਠੀਕ ਆ। ਪਤਾ ਨਹੀਂ ਕਿੰਨੇ ਕੁ ਰੁਪਈਏ ਬਣਾ ਰੱਖੇ ਨੇ ਕੁੜੀ ਜੀ ਨੇ ਕੁਰਕਰਿਆਂ ਦੇ। ਚੱਲ ਆਈ ਤੋਂ ਪਤਾ ਲੱਗੂਗਾ।
ਸਤਿ ਸ੍ਰੀ ਅਕਾਲ ਚਾਚਾ ਜੀ, ਹੋ ਠੀਕ ਹੋ? ਇੱਕ ਬੋਤਲ ਤੇਲ ਦੀ ਦਿਓ ਦੋ ਲੀਟਰ ਤੇ ਥੋੜ੍ਹੀਆਂ ਸਾਬਣਾਂ ਦਿਓ।
ਸਤਿ ਸ੍ਰੀ ਅਕਾਲ ਦੇ ਲੱਗਦੇ ਆ, ਮਾੜੀ ਮੋਟੀ ਸੰਗ ਸ਼ਰਮ ਹੈਗੀ ਐ?
ਕਿਉਂ, ਕੀ ਹੋ ਗਿਆ ਚਾਚਾ?
ਤੇਰੇ ਕੋਲ ਪੈਸੇ ਪਤਾ ਕਿੰਨੇ ਹੋ ਰਹੇ ਆ?
ਉਹ ਪਿੰਡ ਤਾਂ ਨਹੀਂ ਛੱਡ ਕੇ ਜਾਂਦੇ ਚਾਚਾ, ਫਿਰ ਦੇ ਦਾਂਗੇ ਜਦੋਂ ਆ ਗਈ ਚਾਰ ਸਿੱਲੜਾ।
ਮੈਂ ਮੈਂ ਪਿੰਡ ਦੀ ਗੱਲ ਨਹੀਂ ਕਰਦਾ। ਤੇਲ ਤਾਂ ਆਪਾਂ ਦੀ ਦੋ ਲੀਟਰ ਲੈ ਜਾ, ਦੋ ਦੇ ਵਿੱਚ ਚਾਰ ਲੈ ਜਾ, ਮੈਂ ਤੈਨੂੰ ਜਵਾਬ ਨਹੀਂ ਦਿੰਦਾ। ਪਹਿਲਾਂ ਮੇਰਾ ਹਿਸਾਬ ਤਾਂ ਕਰ ਜਾਂਦਾ, ਥੋੜੇ ਘੰਟੇ ਦੇ ਜਾ।
ਸਾਫ ਕਰ ਜਾਂਗੇ ਚਾਚਾ, ਖੜ ਜਾ, ਕੋਈ ਆ ਜਾਂਦੇ ਕਿਸੇ ਪਾਸੇ ਚਾਰ ਰੁਪਏ ਨਾਲ ਦੀ ਨਾਲ ਦੇ ਦੂੰਗਾ।
ਮੈਨੂੰ ਵੀ ਔਖਾ ਭਾਈ, ਮੈਂ ਵੀ ਮੰਡੀ ਵਾਲਿਆਂ ਦੇ ਪੈਸੇ ਦੇਣੇ ਨੇ, ਉਹ ਵੀ ਨਹੀਂ ਮੈਨੂੰ ਦਿੰਦੇ ਉਧਾਰ ਚੀਜ਼, ਉਹਦਾ ਨਗਦ ਭਾਲਦੇ ਨੇ। ਤੂੰ ਮਾੜੀ ਮੋਟੀ ਮੇਰੇ ਕੋਲ ਸੋਚ, ਮੈਨੂੰ ਥੋੜੇ ਘਣੇ ਦੇ ਜਾ ਵੀਰ ਮੇਰਿਆ।
ਬਾਹਲੀ ਗਰਮ ਹੋ ਰਿਹਾ ਚਾਚਾ, ਕਿੰਨੇ ਕੇ ਪੈਸੇ ਨੇ?
ਗਰਮ ਹੋਵਾ ਨਾ ਯਾਰ, ਦਸ ਹਜ਼ਾਰ ਰੁਪਏ ਲੈਣਾ ਯਾਰ, ਕਮਾਲ ਕਰ ਤੂੰ ਯਾਰ।
ਉਹ ਦਸ ਕਾਹਦਾ ਚਾਚਾ?
ਕਿਉਂ ਤੇਰੇ ਜਵਾਕਾਂ ਨੂੰ ਪੁੱਛੀ ਜਾ ਕੇ, ਤੀਜੇ ਦਿਨ ਤਾਂ ਕਦੇ ਕੁਰਕੁਰੇ ਲੈ ਗਏ, ਕੁਛ ਲੈ ਗਏ ਆ ਕੇ, ਉਹ ਘਰ ਦਾ ਹੋਰ ਸਮਾਨ ਵੀ ਜਾਂਦਾ ਤੁਹਾਡੇ।
ਚਾਚਾ ਤੂੰ ਵੀ ਹੱਦ ਕਰਦਾ ਯਾਰ, ਤੁਹਾਨੂੰ ਦੋ ਮਹੀਨੇ ਹੋਏ ਨੇ, ਦੋ ਹਜ਼ਾਰ ਦਾ ਗੁੜ ਚਾਹ ਪਾ ਗਿਆ ਹੋਣਾ, ਤਿੰਨ ਦਾ ਪਾ ਗਿਆ ਹੋਣਾ, ਮੱਝ ਦਾ ਨਹੀਂ ਖਰੀਦ ਲਈ ਉੱਥੋਂ।
ਮੱਝ ਦੇ ਲੱਗਦੇ ਆ ਕੁਛ, ਤੂੰ ਤਾਂ ਕਹੀ ਜਾਂਦਾ।
ਹਾਂ
ਆ ਗਿਆ ਹਿਸਾਬ ਕਰ ਲੈ, ਪਹਿਲਾਂ ਦੇਖ ਲੈ ਜਾ।
ਦਿਖਾ ਗਈ ਆ ਐ ਕਿ ਤੂੰ ਜਹਾਜ਼ ਖਰੀਦ ਲਿਆ।
ਆ ਵੇਖਾ ਫਲਾਨੇ ਦਾ ਖਾਤਾ ਆ ਗਿਆ, ਆ ਮੱਘਰ ਦਾ ਆ ਗਿਆ, ਆ ਫਲਾਨੇ ਦਾ ਆ ਗਿਆ, ਆ ਸੋਡਾ ਆ ਗਿਆ, ਸੱਤੂ ਦਾ ਆ ਗਿਆ।
ਨ- ਹਾਂ
ਦੇਖ ਆ ਦੋ ਹਜ਼ਾਰ ਦਾ ਗੁੜ ਚ ਆ ਗਿਆ, ਠੀਕ ਹੈ, ਅੱਠ ਹਜ਼ਾਰ ਦੇ ਕੁਰਕੁਰੇ ਗਏ ਨੇ।
ਹਾਂ ਸਹੀ ਆ।
ਇੱਧਰ ਵੀ ਜਵਾਕ ਜਾਂਦੇ ਨੇ ਤੇਰੇ ਯਾਰ, ਇੱਧਰ ਵੀ ਜਾਂਦੇ ਨੇ, ਸਕੂਲ ਜਾਂਦੇ ਨੇ ਤਾਂ ਵੀ ਕੁਰਕੁਰੇ, ਮੁੜਦੇ ਨੇ ਤਾਂ ਵੀ ਕੁਰਕੁਰੇ।
ਅੱਠ ਹਜ਼ਾਰ ਦੇ ਕੁਰਕਰੇ ਇੰਨੇ ਕੌਣ ਲੈ ਗਿਆ?
ਆ ਤੇਰੇ ਜਵਾਕ ਲੈ ਜਾਂਦੇ ਨੇ।
ਕੁਰਕੁਰੇ
ਹਾਂ ਕੁਰਕੁਰੇ
ਅੱਠ ਹਜ਼ਾਰ ਦੇ।
ਅੱਠ ਹਜ਼ਾਰ ਦੇ ਕੁਰਕੁਰੇ ਬਾਈ, ਆਪਦੇ ਘਰੇ ਜਾ ਕੇ ਦੇਖ, ਜਵਾਕਾਂ ਨੂੰ ਪੁੱਛ ਜਾ ਕੇ। ਕਮਾਲ ਕਰਦਾ ਤੂੰ ਯਾਰ।
ਚੱਲ ਕੋਈ ਨਾ, ਤੂੰ ਮੈਨੂੰ ਤੇਲ ਦੀ ਬੋਤਲ ਦੇ, ਮੈਂ ਕਰਦਾ ਘਰੇ ਜਾ ਕੇ ਗੱਲ।
ਤੇਲ ਦੀ ਬੋਤਲ ਤਾਂ ਲੈ ਜਾ ਪੁੱਤ, ਤੇਲ ਦੀ ਬੋਤਲ ਨਹੀਂ ਹੈਗੀ, ਮੈਂ ਤੇਲ ਦੀ ਤੈਨੂੰ ਕਹਿੰਦਾ ਜਵਾਬ ਦਿੰਦਾ। ਤੇਲ ਤਾਂ ਮੈਂ ਦੋ ਲੈ ਜਾ, ਆ ਲੈ ਦੋ ਸਾਬਣਾਂ ਲੈ ਜਾ,
ਸਾਬਣ ਦੇ ਦੇ। ਲਫਾਫਾ ਹੈਗਾ ਕੋਈ?
ਲਫਾਫਾ ਵੀ ਦੇਵਾਂਗੇ ਪੁੱਤ।
ਕਮਾਲ ਹੋ ਗਈ, ਕੁਰਕੁਰੇ ਅੱਠ ਹਜ਼ਾਰ ਦੇ।
ਲੈ ਪੁੱਤ,
ਨਹੀਂ ਖਾਦੇ ਨੇ ਕਿ ਵਿੱਚ ਨੇ ਉਹਨਾਂ ਨੇ?
ਪੁੱਤ ਖਾਦੇ ਨੇ, ਹੁਣ ਮੈਨੂੰ ਕੀ ਪਤਾ ਕਹਾਂ ਜਾ ਕੇ ਵੇਚਦੇ ਨੇ, ਕੀ ਕਰਦੇ ਨੇ ਉਹ। ਮੈਂ ਕਿਹੜਾ ਮਗਰ ਜਾਣਾ ਉਹਨਾਂ ਦੇ।
ਵੱਡੀ ਕੁੜੀ ਆਉਂਦੀ ਆ ਦੋਏ।
ਬਟ ਦੋਨੇ ਆਉਂਦੀਆਂ ਨੇ, ਦੋਨੇ ਆਉਂਦੀਆਂ ਨੇ, ਦੋਨੇ ਹੀ ਛਕਦੀਆਂ ਨੇ। ਕਦੇ ਉਹ ਆ ਜਾਂਦੀ ਹੈ, ਕਦੇ ਉਹ ਆ ਜਾਂਦੀ ਹੈ, ਨਾ ਇੱਧਰੋਂ ਆ ਜਾਂਦੀ ਹੈ, ਕਦੇ ਉੱਧਰੋਂ ਆ ਜਾਂਦੀ ਹੈ।
ਚੱਲ ਕੋਈ ਨਾ, ਕੋਈ ਨਾ, ਜਦੋਂ ਮੈਂ ਹੱਥ ਮਾੜਾ ਸੌਖਾ ਹੋ ਜਾਂਦਾ ਤੇ ਦੇਖ ਜਾਉਂ ਪੈਸੇ।
ਹੱਥ ਬੰਨਣ ਵਾਲੀ ਗੱਲ ਨਹੀਂ ਹੈਗੀ ਸੱਤੂ, ਮੇਰੀ ਵੀ ਦੁਕਾਨਦਾਰੀ ਹੈ ਬਾਈ।
ਚੱਲ ਕੋਈ ਨਾ, ਇਹ ਤਾਂ ਮੈਂ ਕਰਦਾ ਕੋਈ ਨਾ ਹੱਲ ਤੇਰਾ।
ਮੈਂ ਵੀ ਕਿਸੇ ਨੂੰ ਲਿਆਉਣਾ ਜਾ ਕੇ, ਮੇਰੇ ਕਿਹੜਾ ਹੋਇਆ।
ਥੋੜੇ ਮੋਟੇ ਤਾਂ ਦੇ ਕੇ ਜਾਊਂਗਾ, ਬਾਲੇ ਹੋ ਰਹੇ ਮੈਨੂੰ ਤਾਂ ਇਹਦੀਆਂ।
ਜਿਵੇਂ ਮਰਜ਼ੀ ਕਰ, ਅੱਧ ਪਚੱਧ ਦੇ।
ਮੈਂ ਕਿਹਾ ਦੋ ਹਜ਼ਾਰ ਹੋਣਾ ਮੈਨੂੰ ਤਾਂ ਇਹਦੀਗਾ।
ਦੋ ਹਜ਼ਾਰ ਨਹੀਂ ਹੈਗਾ, ਦਸ ਹਜ਼ਾਰ ਹੈ।
ਸਹੀ ਹੈ ਤੇ ਫਿਰ ਜ-
ਹਾਂ।
ਸਰਬੀ।
ਹਾਂਜੀ।
ਜੋਤੀ?
ਜੋਤੀ ਤਾਂ ਜੀ ਅੰਦਰ ਹੈ।
ਅੰਦਰ ਹੀ ਅੰਮਾ ਦੇ ਖੇਡਣ ਖੁੱਡਣ ਨਾ ਜਾ ਰਹੀ ਹੋਏ।
ਨਹੀਂ, ਪੜ੍ਹੀ ਜਾਂਦੀ ਹੈ ਜੀ। ਲਿਆਇਆ ਤੇਲ ਜੀ?
ਲਿਆ ਸਾਮ ਨਾਲੇ ਤੇਲ ਨਾਲੇ ਸਾਬਣ।
ਜੋਤੀ ਬਾਰੇ ਕਾਹਤੋਂ ਪੁੱਛਦੇ ਹੋ ਜੀ?
ਉਹ ਤਾਂ ਉਹਦੇ ਨਾਲ ਗੱਲ ਜੀ ਕਰਨੀ ਮੜੀ ਜੀ।
ਚਲ।
ਆ ਯਾਰ ਜੋਤੀ।
ਹਾਂ ਡੈਡੀ।
ਮੈਂ ਪੁੱਤ ਚਾਚੇ ਦੇ ਇੰਨੇ ਪੈਸੇ ਹੋਰ ਨੇ, ਤੂੰ ਕੀ ਲੈ ਕੇ ਆਈ ਉਦੋਂ?
ਡੈਡੀ, ਮੈਂ ਕਿਹੜਾ ਤਾਂ ਜਹਾਜ਼ ਲੈ ਕੇ ਆਈ ਆ, ਕੁਰਕੁਰੇ ਚਿਪਸ ਮਹਿੰਗੀ ਲੈ ਕੇ ਆਈ ਆ।
ਪੁੱਤ, ਤੈਨੂੰ ਕਿੰਨੀ ਵਾਰੀ ਕਿਹਾ ਵੀ ਇਹ ਅੱਗ ਸਵਾ ਨਾ ਖਾਇਆ ਕਰ, ਨਾ ਤਾਂ ਤੇਰੀ ਸਿਹਤ ਖਰਾਬ ਹੋ ਜਾਊਗੀ। ਰੋਜ਼ ਰੋਜ਼ ਪੁੱਤ ਇਹ ਚੀਜ਼ਾਂ ਮਾੜੀਆਂ ਹੁੰਦੀਆਂ ਨੇ। ਘਰ ਦੀ ਰੋਟੀ, ਘਰ ਦੀ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਬੰਦੇ ਨੂੰ। ਨਾਲੇ ਕਿੰਨੇ ਪੈਸੇ ਖਰਾਬ ਕਰਤੇ ਤੇ ਖਾ ਖਾ ਕੇ, ਜੇ ਕੱਲ ਨੂੰ ਤੇਰੀ ਸਿਹਤ ਖਰਾਬ ਹੋ ਗਈ ਫੇਰ?
ਡੈਡੀ, ਮੈਂ ਰੋਟੀ ਡੇਲੀ ਖਾਣੀ ਆ, ਤੇ ਜੇ ਇੱਕ ਦਿਨ ਕੁਰਕੁਰੇ ਖਾ ਲਏ ਫੇਰ ਕੀ ਹੋ ਜਾਊਗਾ?
ਇੱਕ ਦਿਨ ਨਹੀਂ ਪੁੱਤ, ਅੱਠ ਹਜ਼ਾਰ ਹੋ ਰਿਹਾ ਤੇਰਾ ਕੁਰਕਰਿਆਂ ਦਾ, ਤੂੰ ਰੋਜ਼ ਖਾਂਦੀ ਆ ਕੁਰਕੁਰੇ ਚਿਪਸਾਂ ਮਹਿੰਗੀਆਂ।
ਅੱਠ ਹਜ਼ਾਰ ਹੋ ਰਹੇ ਜੀ?
ਅੱਠ ਹਜ਼ਾਰ ਕੱਲੇ ਕੁਰਕਰਿਆਂ ਦਾ, ਦੋ ਹਜ਼ਾਰ ਹੈਗਾ ਗੁੜ ਚਾਹ ਦਾ।
ਲੈ ਦੇਖ ਲੈ।
ਕਿੰਨੇ ਪੈਸੇ ਖਰਾਬ ਕਰਤੇ ਤੈਂ।
ਨਾਲੇ ਮੈਂ ਤੈਨੂੰ ਕਿਹਾ ਸੀ ਮੈਂ ਰੋਟੀ ਬਣਾਉਣੀ ਆ, ਸਬਜ਼ੀ ਇੰਨੀ ਵਧੀਆ ਬਣੀ ਪਈ ਐ, ਫੇਰ ਵੀ ਤੇ ਲੈ ਜੀ ਕੁਰਕੁਰੇ ਲੈ ਕੇ ਆਈ ਐ, ਨਾਲੇ ਕਹਿੰਦੀ ਮਹਿੰਗੀ ਬਣਾ ਕੇ ਦੇ।
ਪੁੱਤ, ਰੋਜ਼ ਰੋਜ਼ ਇਹ ਚੀਜ਼ਾਂ ਖਾਣੀਆਂ ਮਾੜੀਆਂ ਨੇ, ਅੱਗ ਸੁਭਾਅ ਇਹ ਕੁਛ ਨਹੀਂ ਹੈਗਾ ਇਹ ਚ।
ਫੜਾ ਡੈਡੀ ਇੱਧਰ, ਮੈਂ ਨਾ ਜਦੋਂ ਮੈਨੂੰ ਭੁੱਖ ਲੱਗਦੀ ਆ, ਮੈਂ ਉਦੋਂ ਖਾਣੀ ਆ।
ਇਹ ਜਦੋਂ ਤੇਰੀ ਭੁੱਖ ਲੱਗਦੀ ਆ ਤੈਨੂੰ ਪੁੱਤ, ਤੇਰੀ ਮਾਂ ਨੂੰ ਕਹਿ ਦਿਆ ਕਰ ਵੀ ਮੈਨੂੰ ਰੋਟੀ ਬਣਾ ਕੇ ਦੇ ਤਾਜੀ, ਤੂੰ ਤਾਜੀ ਰੋਟੀ ਖਾਇਆ ਕਰ। ਇਹ ਚੀਜ਼ਾਂ ਖਾ ਕੇ ਤੇਰਾ ਸਰੀਰ ਖਰਾਬ ਹੋ ਜੂ ਪੁੱਤ।
ਡੈਡੀ, ਰੋਟੀ ਖਾ ਕੇ ਤਾਂ ਮੇਰਾ ਜੀ ਅੱਕ ਰਿਹਾ।
ਅੱਛਾ, ਤੇਰਾ ਜੀ ਅੱਕ ਰਿਹਾ ਵੱਡੀ ਰਕਾਨ ਦਾ।
ਹਾਂ ਡੈਡੀ।
ਮੈਂ ਵੀ ਜੀ ਇਹਨਾਂ ਨੂੰ ਕਿੰਨੇ ਵਾਰੀ ਸਮਝਾਇਆ ਵੀ ਤੁਸੀਂ ਨਾ ਰੋਟੀ ਖਾ ਲਿਆ ਕਰ, ਰੋਜ਼ ਰੋਜ਼ ਜਾਂਦਾ ਧੀ ਪੁੱਤ ਦੁਕਾਨਾਂ ਤੇ ਸੋਹਣਾ ਨਹੀਂ ਲੱਗਦਾ ਹੈਗਾ।
ਸਹੀ ਗੱਲ ਹੈ ਪੁੱਤ ਤੇਰੀ ਮਾਂ ਦੀ, ਧੀ ਪੁੱਤ ਦੁਕਾਨਾਂ ਤੇ ਫਿਰਦਾ ਚੰਗਾ ਨਹੀਂ ਲੱਗ ਸਕਦਾ ਨਾ। ਨਾਲੇ ਪੁੱਤ ਆਪਾਂ ਇੰਨੇ ਅਮੀਰ ਨਹੀਂ ਹੈਗੇ ਵੀ ਆਪਾਂ ਇੰਨੇ ਦੇ ਫਾਲਤੂ ਖਰਚੇ ਝੱਲ ਸਕੀਏ। ਆਪਣਾ ਤਾਂ ਪੁੱਤ ਕਬੀਲਦਾਰੀ ਨਹੀਂ ਸੈੱਟ ਆਉਂਦੀ ਹੈਗੀ। ਆ ਤੁਹਾਡੇ ਨਿੱਤ ਦੇ ਨਵੇਂ ਖਰਚੇ ਹੋ ਗਏ, ਇੰਨੇ ਇੰਨੇ ਪੈਸੇ ਥੋੜੀ ਹੁੰਦੇ ਨੇ। ਅੱਠ ਹਜ਼ਾਰ ਕੁਰਕਰਿਆਂ ਦਾ ਹੋਇਆ ਪਿਆ ਤੁਹਾਡਾ।
ਅੱਠ ਹਜ਼ਾਰ ਤਾਂ ਜੀ ਚਾਹ ਗੁੜ ਦਾ ਵੀ ਨਹੀਂ ਹੁੰਦਾ ਹੈਗਾ ਜਿਹੜਾ ਕੁਰਕਰਿਆਂ ਦਾ ਕਰਕੇ
ਦੋ ਹਜ਼ਾਰ ਰੁਪਇਆ ਗੁੜ ਚਾਹ ਦਾ ਛੇ ਮਹੀਨਿਆਂ ਦਾ। ਇਹਨਾਂ
ਤੇ ਕਹਿੰਦੇ ਨੇ ਅੱਠ ਹਜ਼ਾਰ ਦੇ ਦੇ ਕੁਰਕੁਰੇ ਖਾ ਗਈ।
ਇਹਨਾਂ ਦੇ ਜਵਾਕਾਂ ਦੇ ਹੋਰ ਖਰਚੇ ਹੋਰ ਨੇ। ਨਾ ਕਿਸੇ ਦੀ ਗੱਲ ਮੰਨਣ ਇਹ, ਨਾ ਸੁਣਨ, ਕੀ ਕਰੇ ਬੰਦਾ?
ਕੀ ਕਰੂਗਾ ਮਾਂ ਪਿਓ?
ਮੰਮੀ, ਸਾਰੇ ਜਵਾਕਾਂ ਦੇ ਨਾ ਮੰਮੀ ਡੈਡੀ ਚੀਜ਼ ਦਵਾਉਂਦੇ ਨੇ, ਤੁਸੀਂ ਮੈਨੂੰ ਖਾਣ ਤੋਂ ਰੋਕਦੇ ਹੋ।
ਪੁੱਤ, ਖਾਣ ਪੀਣ ਤੈਨੂੰ ਤੈਨੂੰ ਰੋਕਦੇ ਹੈਗੇ, ਤੇਰੀ ਸਿਹਤ ਬਾਰੇ ਕਹਿਣੇ ਆ ਪੁੱਤ, ਤੂੰ ਇੰਨਾ ਨਾ ਖਾਇਆ ਕਰ ਅੱਗ ਸਵਾਹ, ਤੇਰੀ ਸਿਹਤ ਖਰਾਬ ਹੋ ਜੂ। ਨਾਲੇ ਲਾਲੇ ਦੇ ਇੰਨੇ ਪੈਸੇ ਹੋ ਰਹੇ ਨੇ, ਉਹਨੂੰ ਕੌਣ ਦਊ? ਅੱਠ ਹਜ਼ਾਰ ਰੁਪਏ ਹੋ ਰਿਹਾ ਕੁਰਕਰਿਆਂ ਦਾ।
ਡੈਡੀ, ਹੋਰਾਂ ਦੇ ਵੀ ਦਵਾਉਂਦੇ ਨੇ, ਕਿਵੇਂ ਮਰਜ਼ੀ ਦਵਾ, ਮੈਂ ਤਾਂ ਚੀਜ਼ ਖਾਣੀ ਆ, ਮੈਂ ਤਾਂ ਖੇਡਣ ਜਾਂਦੀ ਆ।
ਦੇਖ ਲੈ ਕਿਵੇਂ ਆਕੜ ਕੇ ਗਈ ਆ।
ਮੈਂ ਤਾਂ ਆਪ ਜੀ ਇਹਨਾਂ ਤੋਂ ਅੱਕੀ ਪਈ ਆਂ, ਜਮਾ ਨਹੀਂ ਸੁਣਦੇ ਹੈਗੇ ਜਵਾਕ ਅੱਜ ਕੱਲ੍ਹ ਦੇ।
ਕੀ ਸਮਝਾਵੇ ਕੋਈ ਜਵਾਕਾਂ ਨੂੰ, ਗੱਲ ਸੁਣ ਕੇ ਰਾਜੀ ਨਹੀਂ ਹੈ ਕੋਈ ਜਵਾਕ। ਇਹਨਾਂ ਨੂੰ ਕੀ ਪਤਾ ਵੀ ਰੋਟੀ ਕਿਵੇਂ ਬਣਦੀ ਆ, ਕੀ ਕੀਮਤ ਆ ਰੋਟੀ ਦੀ। ਰੋਟੀ ਵਾਸਤੇ ਬੰਦਾ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦਾ, ਨਾ ਧੁੱਪ ਦੇਖੇ ਨਾ ਸਾਹ ਦੇਖੇ। ਸਰੀ ਪਿਆ ਇਹਨਾਂ ਦਾ ਵੀ। ਚੱਲ ਕਰਦੇ ਆ ਕੋਈ ਹੱਲ ਜਵਾਕਾਂ ਦਾ।
ਚੱਲ ਠੀਕ ਹੈ ਜੀ, ਤੁਸੀਂ ਵਗ ਜਾਓ ਉੱਧਰ ਖੇਤ ਗੇੜਾ ਮਾਰਿਓ।
ਜਾਨਾ ਮੈਂ ਤਾਂ ਖੇਤ।
ਓਹੋ, ਸਵੇਰੇ ਦੀ ਆਈ ਹਾਂ ਖੇਡਣ, ਭੁੱਖ ਲੱਗ ਰਹੀ ਹੈ। ਚੱਲ ਡੈਡੀ ਨੂੰ ਕਹਿਣੀ ਕੁਛ ਖਵਾ ਲਿਆਊਗਾ। ਡੈਡੀ,
ਹਾਂ ਪੁੱਤ, ਚੱਲੀਏ ਘਰ ਨੂੰ?
ਡੈਡੀ, ਮੈਂ ਸਮੋਸਾ ਖਾ ਕੇ ਆਉਣਾ ਹੈ।
ਘਰੇ ਜਾ ਕੇ ਰੋਟੀ ਖਾਵਾਂਗੇ, ਤੂੰ ਤੜਕੇ ਦੀ ਆ ਰਹੀ ਆ, ਦੋ ਘੰਟੇ ਹੋ ਗਏ, ਠੀਕ ਹੈ ਉਰੇ ਮਿਹਨਤ।
ਡੈਡੀ, ਮੈਂ ਤਾਂ ਸਮੋਸਾ ਖਾਊਂਗੀ, ਜੇ ਮੈਂ ਮੈਂ ਰੋਟੀ ਨਹੀਂ ਖਾਂਦੀ ਫਿਰ ਜੇ ਤੁਸੀਂ ਸਮੋਸਾ ਨਹੀਂ ਖਵਾਉਂਦੇ।
ਤੇਰਾ ਪੁੱਤ ਗਲਾ ਖਰਾਬ ਹੋ ਜਾਊਗਾ, ਤੂੰ ਜਾ ਕੇ ਘਰੇ ਰੋਟੀ ਖਾ, ਠੀਕ ਆ?
ਡੈਡੀ, ਮੈਂ ਨਹੀਂ, ਮੈਂ ਤਾਂ ਸਮੋਸਾ ਖਾਊਂਗੀ।
ਕਿਉਂ? ਬਹੁਤ ਜਿੱਦ ਕਰਦੀ ਆ। ਚੱਲ ਤੈਨੂੰ ਸਮੋਸਾ ਖਵਾਉਣਾ ਜਾਂਦੇ ਜਾਂਦੇ। ਹਟਦੀ ਨਹੀਂ ਫਿਰ, ਖਾਏਂਗੀ ਸਮੋਸਾ ਜਾਂਦੀ ਜਾਂਦੀ।
ਹਾਂ ਡੈਡੀ।
ਚੱਲ। ਕੀ ਹਾਲ ਨੇ ਬਾਈ?
ਵਧੀਆ ਵਧੀਆ ਬਾਈ ਵਧੀਆ।
ਤੇ ਇੱਕ ਸਮੋਸਾ ਦੀ ਕੁੜੀ ਨੂੰ ਯਾਰ, ਕੀ ਰੇਟ ਆ?
ਸਮੋਸਾ ਇੱਕ ਤਾਂ ਪਨੀਰ ਵਾਲਾ ਬਾਈ, ਇੱਕ ਬਿਨ ਪਨੀਰ ਵਾਲਾ ਗਾ।
ਅੱਛਾ, ਪਨੀਰ ਦਾ ਕਿੰਨੇ ਦਾ?
ਪਨੀਰ ਵਾਲਾ ਬਾਈ ਵੀਹ ਦਾ ਗਾ, ਬਿਨ ਪਨੀਰ ਵਾਲਾ ਦਸ ਦਾ।
ਤੇ ਦਸ ਰੁਪਈਆਂ ਦਾ ਬਾਈ?
ਹਾਂ ਬਾਈ।
ਤੇ ਉਹ ਦੇ ਦੇ ਬਿਨਾਂ ਪਨੀਰ ਵਾਲਾ ਇੱਕ ਸਮੋਸਾ।
ਡੈਡੀ, ਮੈਂ ਤਾਂ ਪਨੀਰ ਵਾਲਾ ਖਾਊਂਗੀ।
ਨਾ ਪੁੱਤ, ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲੇ, ਤੂੰ ਆਹ ਖਾ ਲਾ।
ਡੈਡੀ, ਮੈਂ ਤਾਂ ਪਨੀਰ ਵਾਲਾ ਖਾਊਂਗੀ, ਜੇ ਖਵਾਉਣਾ ਖਵਾ ਦੇ, ਮੈਂ ਤਾਂ ਜਾਣੀ ਆ ਫਿਰ।
ਜੋਤੀ, ਤੂੰ ਬਹੁਤ ਜਿੱਦ ਕਰਦੀ ਆ ਨਾ, ਇੰਨੀ ਜਿੱਦ ਨਾ ਕਰਿਆ ਕਰ ਤੂੰ।
ਡੈਡੀ, ਮੈਂ ਤਾਂ ਪਨੀਰ ਵਾਲਾ ਸਮੋਸਾ ਖਾਊਂਗੀ।
ਸਿੰਪਲ ਖਾ ਲਾ ਪੁੱਤ, ਆਲੂ ਵਾਲਾ।
ਮੈਂ ਨਹੀਂ ਖਾਂਦੀ ਡੈਡੀ।
ਪੁੱਤ ਮੰਨ ਜਾ ਗੱਲ, ਕਦੇ ਫੇਰ ਖਾ ਲਈ ਤੂੰ ਪਨੀਰ ਵਾਲਾ।
ਡੈਡੀ, ਮੈਂ ਤਾਂ ਅੱਜ ਖਾਊਂਗੀ ਪਨੀਰ ਵਾਲਾ।
ਚੱਲ ਬਾਈ ਲਾ ਦੇ ਕੇ ਯਾਰ ਪਨੀਰ ਵਾਲਾ, ਜਵਾਕ ਕਿਹੜਾ ਮੰਨਦੇ ਨੇ ਕਿਸੇ ਦੀ ਗੱਲ, ਸੁਣਦੇ ਨਹੀਂ ਹੈਗੇ। ਬਾਹਲੀ ਜਿੱਦ ਲਾ ਲਈ ਤੂੰ ਯਾਰ, ਤੂੰ ਬਹੁਤ ਜਿੱਦ ਕਰਦੀ ਆ ਕੁੜੀ ਤੂੰ।
ਡੈਡੀ, ਫਿਰ ਕੀ ਹੋ ਗਿਆ?
ਹਾਂ।
ਹਾਂ।
ਚੱਲ ਚੱਲੀਏ ਪੁੱਤ?
ਚੱਲ ਡੈਡੀ।
ਆ ਜਾ ਫਿਰ। ਆ ਲਓ ਬਾਈ ਪੈਸੇ। ਠੀਕ ਆ। ਦਰਦ ਕਰਨਾ ਕੀ ਹੁੰਦਾ ਗਾ?
ਡੈਡੀ, ਬਹੁਤ ਯਾਰ।
ਚੱਲ ਤੈਨੂੰ ਡਾਕਟਰ ਦੇ ਦਿਖਾਉਣਾ, ਅੱਜ ਦਵਾਈ ਦਵਾ ਦਿੰਦਾ।
ਆਏ ਬਾਬਾ। ਹੋਰ ਜੀ ਡਾਕਟਰ ਸਾਹਿਬ ਠੀਕ ਹੋ?
ਵਧੀਆ ਜੀ, ਤੁਸੀਂ ਦੱਸੋ?
ਆ ਦੇਖਿਓ ਕੁੜੀ ਨੂੰ ਜੀ, ਰਾਤ ਦਾ ਪੇਟ ਦਰਦ ਕਰੀ ਜਾਂਦਾ ਬਹੁਤ ਜ਼ਿਆਦਾ।
ਬੈਠੋ। ਹਾਂ ਪੁੱਤ, ਰੋਟੀ ਰਾਟੀ ਖਾਧੀ ਹੈ ਕਿ ਨਹੀਂ ਖਾਧੀ?
ਰੋਟੀ ਕਿੱਥੇ ਖਾਂਦੀ ਡਾਕਟਰ ਸਾਹਿਬ, ਇਹਦਾ ਸਮੋਸੇ ਕੁਰਕੁਰੇ, ਰਾਤ ਸਮੋਸਾ ਖਾ ਕੇ ਆਈ ਹੈ ਜੀ ਪਨੀਰ ਵਾਲਾ।
ਇਹ ਚੀਜ਼ਾਂ ਨਾ ਬੰਦ ਕਰਾਓ, ਇਨਫੈਕਸ਼ਨ ਹੁੰਦੀ ਹੈ ਇਹਨਾਂ ਨਾਲ, ਪੇਟ ਖਰਾਬ ਹੋ ਜਾਂਦਾ, ਤਾਂ ਹੀ ਦਰਦ ਹੋਈ ਜਾਂਦਾ।
ਮੰਨਦੇ ਤਾਂ ਨਹੀਂ ਹੈਗੇ ਜਵਾਕ ਜੀ।
ਅੱਗੇ ਹੋਰ ਵੀ ਬਿਮਾਰੀਆਂ ਵੱਧਦੀਆਂ ਨੇ ਇਹਨਾਂ ਚੀਜ਼ਾਂ ਨਾਲ।
ਪਰ ਜਵਾਕ ਮੰਨਦੇ ਨਹੀਂ ਘਰ ਜੀ, ਕੁਰਕੁਰੇ ਰੋਟੀ ਤਾਂ ਜਮੀ ਨਹੀਂ ਖਾਂਦੇ ਹੈਗੀ ਜੀ।
ਕੋਈ ਨਹੀਂ, ਦੇ ਦਿੰਦੇ ਹਾਂ ਗੋਲੀਆਂ, ਬਾਕੀ ਧਿਆਨ ਰੱਖਿਆ ਕਰੋ ਜੀ।
ਆ ਸੁਣ ਲਾ ਕੀ ਕਹਿੰਦਾ ਡਾਕਟਰ ਸਾਹਿਬ ਵੀ ਖਾਈ ਜਾਂਦੇ ਹੋ ਅੱਗੇ ਸਵਾ ਸਾਰਾ ਦਿਨ। ਕਿਹੜਾ ਸੁਣਦੇ ਨੇ ਕਿਸੇ ਦੀ ਗੱਲ।
ਕੋਈ ਗੱਲ ਨਹੀਂ, ਧਿਆਨ ਰੱਖੋ ਬੱਚਿਆਂ ਦਾ।
ਟੀਕੇ ਦੀ ਲੋੜ ਤਾਂ ਨਹੀਂ?
ਨਾ ਸਰ ਜੂਗਾ, ਇਹਨਾਂ ਤਿੰਨਾਂ ਚੋਂ ਇੱਕ ਇੱਕ ਦੇ ਦੇ।
ਠੀਕ ਹੈ, ਕਹਿ ਰਹੇ ਡਾਕਟਰ ਸਾਹਿਬ।
ਵੀਹ ਰੁਪਏ ਦੇ।
ਚੱਲ ਪੁੱਤ।
ਬੰਦ ਕਰ ਲਓ ਹੁਣ, ਤਲੀ ਚੀਜ਼ ਦਿਓ ਨਾ ਕੋਈ ਇਹਨੂੰ।
ਠੀਕ ਹੈ ਡਾਕਟਰ ਸਾਹਿਬ ਜੀ।
ਹਾਂ।
ਕਿਵੇਂ ਮੋਟਰ ਬੰਦ ਕਰਤੀ? ਰਮਾਲਿਆ ਹਰਾ ਚਾਰਾ?
ਨਾ ਕਿੱਥੇ ਰਮਾ ਲਿਆ ਬਈ ਯਾਰ, ਇੱਕੇ ਰਮਿਆ ਸੀ, ਇੱਕ ਤਾਂ ਰਹਿ ਗਿਆ।
ਅੱਛਾ,
ਲਾਈਟ ਹੀ ਵਗ ਬੂਗੀ ਮੈਨੂੰ ਤਾਂ ਲੱਗਦਾ। ਹੋਰ ਹੁਣ ਪਤਾ ਨਹੀਂ ਕਦੋਂ ਆਊਗੀ ਯਾਰ, ਪਤਾ ਨਹੀਂ ਘੰਟੇ ਨੂੰ ਆਊ, ਦੋ ਨੂੰ ਆਊਗੀ।
ਠੀਕ ਹੈ।
ਮੈਸੇਜ ਆਉਂਦਾ ਹੋਣਾ ਤੇਰੇ ਕੋਲ ਤਾਂ, ਮਾੜਾ ਜਿਹਾ ਦੇਖ ਲੈ।
ਹਾਂ, ਆਉਂਦਾ ਮੇਰੇ ਲਵੇ, ਮੈਂ ਚੈੱਕ ਕਰ ਲੈਣਾ, ਕੋਈ ਨਹੀਂ।
ਦੇਖੀ।
ਮੈਸੇਜ ਤਾਂ ਰਾਤ ਦਾ ਗਿਆਰਾਂ ਵਜੇ ਦਾ ਦਿਖਾਈ ਜਾਂਦਾ ਯਾਰ।
ਅੱਛਾ, ਫਿਰ ਹੁਣ ਕੱਲ ਨੂੰ ਰਮਾ ਲਾਂਗੇ, ਚੱਲ ਛੱਡ ਯਾਰ, ਹੋਰ ਕੀ ਹੈ ਹਨਾ।
ਹੂੰ। ਕੱਲ੍ਹ ਨੂੰ ਤਾਂ ਨਹੀਂ ਲੋਟ ਆਉਣਾ, ਕਿਉਂਕਿ ਮੇਰੀ ਹੁੰਦੀ ਆ ਡਿਊਟੀ।
ਕਿਵੇਂ? ਅੱਛਾ
ਹਾਂ, ਦਿਨੇ ਫਿਰ ਮੈਂ ਵਿਹਲਾ ਹੁੰਦਾ ਗਾ, ਤਾਂ ਕਰਕੇ।
ਅੱਛਾ, ਚੱਲ ਬਈ ਫਿਰ ਰਾਤ ਨੂੰ ਆ ਜਾਊਂਗਾ, ਹੋਰ ਕੀ ਹੈ। ਹੁਣ ਮੇਰੇ ਤਾਂ ਸੁੱਕਿਆ ਜਾਂਦਾ ਯਾਰ ਬਰਸੀਨ ਜਾਂ ਜਮੀ, ਰਾਤ ਨੂੰ ਰਮਾ ਲੂੰਗਾ ਫਿਰ। ਤੇਰਾ ਵੀ ਜ਼ਰੂਰੀ ਆ ਬਈ, ਤੈਂ ਵੀ ਚਲਾਉਣੀ ਆ ਆਪਦੀ ਮੋਟਰ ਆ।
ਹਾਂ।
ਚੱਲ ਤੇਰਾ ਇੰਨੀ ਧੰਨਵਾਦ ਯਾਰ, ਮੈਨੂੰ ਮਿਲ ਗਿਆ ਦਿਨ ਰਾਤ ਕੀ ਦੇਖਣਾ ਬਾਈ, ਇਹ ਤਾਂ ਰਮਾਉਣੀ ਪਊਗਾ ਫਿਰ ਹੁਣ। ਠੀਕ ਹੈ, ਚੱਲ ਕੋਈ ਨਾ ਬਾਈ, ਫਿਰ ਗਿਆਰਾਂ ਵਜੇ ਦਾ ਹੈ, ਰਾਤ ਨੂੰ ਰਮਾ ਲਾਂਗੇ, ਕੋਈ ਗੱਲ ਨਹੀਂ ਯਾਰ, ਆਉਣੀ ਪਊਗਾ ਹੁਣ।
ਹਾਂ ਬਈ।
ਬਰਸੀਨ ਜਾਂ ਜਮੀ ਸੁੱਕਿਆ ਜਾਂਦਾ ਮੇਰਾ ਤਾਂ, ਤੇਰੀ ਵੀ ਮਜਬੂਰੀ ਆ ਬਾਈ, ਡਿਊਟੀ ਦਾ ਕੰਮ ਹੈ, ਤੈਂ ਵੀ ਆਪਦੀ ਕਣਕ ਰਮਾਉਣੀ ਹੈ। ਚੱਲ ਕੋਈ ਨਾ ਜੱਸੇ ਯਾਰ, ਮੈਂ ਰਾਤ ਨੂੰ ਆ ਜਾਊਂਗਾ, ਫਿਰ ਕੀ ਗੱਲ ਹੈਗੀ।
ਠੀਕ ਹੈ ਜੀ, ਉੱਥੇ ਪੁੱਤ ਤੇਰਾ ਦਰਦ ਠੀਕ ਆ ਹੁਣ?
ਹਾਂ ਡੈਡੀ।
ਚੱਲ ਤੈਨੂੰ ਅੱਜ ਆਪਣੇ ਖੇਤ ਲੈ ਕੇ ਆਣਾ, ਤੈਨੂੰ ਕਿਸੇ ਚੀਜ਼ ਦੀ ਕੀਮਤ ਦਿਖਾ ਕੇ ਲਿਆਉਣਾ ਮੈਂ।
ਡੈਡੀ, ਕਿਹੜੀ ਚੀਜ਼ ਦੀ?
ਪਤਾ ਤੈਨੂੰ ਆਪੇ ਪਤਾ ਲੱਗ ਜੂ ਖੇਤ ਜਾ ਕੇ, ਤੂੰ ਅੱਗ ਸਵਾ ਖਾਂਦੇ ਰਹਿਣਾ ਸਾਰਾ ਦਿਨ।
ਕਿਵੇਂ ਕੋਠਾ ਤਾਂ ਖੁੱਲੀ ਪਿਆ ਹੋਣਾ ਬਾਈ?
ਹਾਂ ਹਾਂ ਬਾਈ, ਖੁੱਲ੍ਹਾ ਹੀ ਪਿਆ ਉਹ।
ਹਾਂ ਅੱਛਾ,
ਤੇ ਤੇਰੀ ਜ਼ਿੰਮੇਵਾਰੀ ਆ, ਲੋਕ ਲੂਕ ਲਾ ਕੇ ਜਾਈਂ ਚੰਗਾ।
ਨਾ ਕੋਈ ਨਾ ਬਾਈ, ਬੇਸੋਚ ਰਹਿ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਭਰਾ।
ਹੋਰ ਠੀਕ ਹੈ ਬਾਈ? ਹੋਰ ਸਭ ਤੂੰ ਕਿਵੇਂ ਰਮ ਗਈ ਬਾਈ?
ਉਹ ਕਿੱਥੇ ਇੱਕੇ ਰਮਿਆ ਸੀ ਯਾਰ ਕਿਆਰਾ, ਦੂਜਾ ਤਾਂ ਅੱਧ ਚ ਹੀ ਗਿਆ ਹਜੇ, ਲਾਈਟ ਵਗ ਗਈ। ਇਹ ਬਾਈ ਕਹਿੰਦਾ ਹੁਣ ਰਾਤ ਨੂੰ ਗਿਆਰਾਂ ਵਜੇ ਆਊ, ਮੈਂ ਕਿਹਾ ਚੱਲ ਕੱਲ ਨੂੰ ਰਮਾ ਲਾਂਦੇ ਯਾਰ,
ਰਾਤ ਨੂੰ ਰਮਾ ਦਾਂਗੇ ਫਿਰ।
ਫਿਰ ਆਉਣੀ ਪਊ। ਇਹ ਬਾਈ ਕਹਿੰਦਾ, ਮੈਂ ਵੀ ਕਹਿੰਦਾ ਵੀ ਕਣਕ ਰਮਾਉਣੀ ਹੈਗੀ ਇਹਦੀ, ਹੁਣ ਰਾਤ ਦੀ ਡਿਊਟੀ ਹੈ, ਦਿਨ ਇਹ ਵਿਚਾਰਾ ਵਿਹਲਾ ਹੁੰਦਾ ਹੈਗਾ।
ਠੰਡ ਹੀ ਬਹੁਤ ਹੋ ਰਹੀ ਆ।
ਉਹਦਾ ਤਾਂ ਬਈ ਹੁਣ ਹੈਗੀ ਆ, ਹੁਣ ਕੀ ਕਰੀਏ, ਸੁੱਕਿਆ ਜਾਂਦਾ ਨੇ, ਠੰਡ ਨਾਲ ਜਮੀ ਮਰ ਜੂਗਾ, ਇੱਧਰੋਂ ਪਾਣੀ ਨਹੀਂ ਲੱਗਿਆ ਹੋਇਆ ਬਰਸੀਨ ਨੂੰ।
ਉਹ ਤਾਂ ਹੈ ਹੀ ਬਾਈ।
ਹੋਰ।
ਆਹ ਦੇਖ ਲੈ ਪੁੱਤ, ਢਿੱਡ ਭਰਨ ਵਾਸਤੇ ਸਭ ਕੁਝ ਸਹਿਣਾ ਪੈਂਦਾ, ਠੰਡ ਗਰਮੀ। ਹੁਣ ਦੇਖ ਲੈ ਕਿੰਨੀ ਠੰਡ ਆ, ਰਾਤ ਨੂੰ ਗਿਆਰਾਂ ਵਜੇ ਪਾਣੀ ਲਾਊਗਾ ਤੇਰਾ ਚਾਚੂ।
ਹਾਂ ਚਾਚੂ, ਤੁਹਾਨੂੰ ਠੰਡ ਨਹੀਂ ਲੱਗਦੀ?
ਠੰਡ ਤਾਂ ਪੁੱਤ ਲੱਗਦੀ ਹੈ, ਫਿਰ ਹੁਣ ਕੀ ਕਰੀਏ, ਸਰਦੀ ਨਹੀਂ ਹੈਗੇ ਜਦੋਂ ਫੇਰ ਇਹ ਹਰਾ ਚਾਰਾ ਹੋਊਗਾ ਜੇ ਪਾਣੀ ਧਾਣੀ ਲਾਵਾਂਗੇ। ਹੂੰ ਇੱਕ ਬਗਾਨੀ ਮੋਟਰ ਹੈਗੀ ਜੀ, ਨਹੀਂ ਮਨ ਮਰਜ਼ੀ ਨਹੀਂ ਹੈਗੀ ਆਪਣੀ ਵੀ ਜ਼ਿਆਦਾ ਆ ਕੇ ਛੱਡ ਲਾਂਗੇ। ਹੁਣ ਅਗਲੇ ਨੇ ਵੀ ਉਹਦੀ ਵੀ ਮਜਬੂਰੀ ਆ, ਕੱਲ ਨੂੰ ਉਹਨੇ ਵੀ ਕਣਕ ਰਮਾਉਣੀ ਆ, ਆਪਦੀ ਡਿਊਟੀ ਦਾ ਵਾਲਾ ਬੰਦਾ ਹੈਗਾ ਉਹ। ਹੂੰ ਹੁਣ ਆਪਾਂ ਨੂੰ ਤਾਂ ਮਜਬੂਰੀ ਆ, ਰਾਤ ਨੂੰ ਲਾਉਣਾ ਪਊਗਾ।
ਆਹ ਦੇਖ ਲੈ, ਰੋਟੀ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ, ਤੁਸੀਂ ਰੋਟੀ ਨੂੰ ਨੱਕ ਮਾਰਦੇ ਹੋ, ਖਾਈ ਜਾਂਦੇ ਹੋ ਕੁਰਕੁਰੇ ਸਮੋਸੇ ਤਲੀਆਂ ਹੋਈਆਂ ਚੀਜ਼ਾਂ, ਪਤਾ ਕਿੰਨੀਆਂ ਮਾੜੀਆਂ ਨੇ ਉਹ। ਰੋਟੀ ਵਾਸਤੇ ਪੁੱਤ ਦਿਨ ਰਾਤ ਮਿਹਨਤ ਕਰਨੀ ਪੈਂਦੀ ਆ ਬੰਦੇ ਨੂੰ।
ਰੋਟੀ ਤਾਂ ਬਹੁਤ ਔਖੀ ਮਿਲਦੀ ਆ ਪੁੱਤ, ਐ ਨੱਕ ਨਹੀਂ ਮਾਰਿਆ ਕਰਦੇ। ਆਹ ਦੇਖ ਲਓ, ਪਹਿਲਾਂ ਤਾਂ ਬੀਜ ਬੀਜਿਆ ਹੈ, ਆਹ ਕਣਕ ਖੜੀ ਆ ਆਪਣੀ ਇੱਧਰਲੀ ਸਾਈਡ ਤੇ, ਮਹਿੰਗੇ ਭਾਅ ਦਾ ਬੀਜ ਆ, ਥੈਲੀਆਂ ਵਾਲਾ ਲਿਆ ਕੇ ਬੀਜ ਬੀਜਿਆ ਵੀ ਚੱਲ ਜੇ ਵਧੀਆ ਹੋ ਜੇ।
ਮਹਿੰਗੇ ਭਾਅ ਦਾ ਬੀਜ ਲੈ ਕੇ ਆਏ ਪੁੱਤ,
ਹੁਣ ਉਹ ਜੇ ਬੀਜਿਆ ਤਾਂ ਗੁੱਲੀ ਡੰਡਾ ਵਿੱਚ ਜੰਮਿਆ ਖੜਿਆ, ਦਵਾਈ ਲਿਆ ਕੇ ਸਪਰੇਅ ਤੇ ਤੇ ਕਰਤੀ ਮੈਂ, ਤਾਂ ਇਹ ਨਹੀਂ ਮਰਿਆ। ਹੁਣ ਅੱਗੇ ਦੇਖੋ ਪਤਾ ਨਹੀਂ ਕੀ ਕੀ ਮੁਸੀਬਤਾਂ ਆਉਣਗੀਆਂ, ਰਾਤ ਨੂੰ ਡੰਗਰਾਂ ਦੀ ਰਾਖੀ ਮੈਨੂੰ ਆਉਣਾ ਪੈਂਦਾ।
ਬਹੁਤ ਖਰਚੇ ਕਰਨੇ ਪੈਂਦੇ ਨੇ ਪੁੱਤ, ਫੇਰ ਜਾ ਕੇ
ਹੂੰ ਫੇਰ ਜਾ ਕੇ ਕਿਤੇ ਦੋ ਮਣ ਦਾਣੇ ਪੱਲੇ ਪੈਣਗੇ ਆਪਣੇ।
ਪੱਲੇ ਪੈਣਗੇ, ਫੇਰ ਜਾ ਕੇ ਤੇ ਆਪਾਂ ਨੂੰ ਰੋਟੀ ਮਿਲੂਗੀ।
ਹੂੰ
ਤੁਸੀਂ ਰੋਟੀ ਨੂੰ ਮਾਰਦੇ ਹੋ ਨਖਰੇ, ਅਸੀਂ ਖਾਂਦੇ ਨਹੀਂ ਹੈਗੇ ਰੋਟੀ, ਕੁਰਕੁਰੇ ਖਾਵਾਂਗੇ, ਚਿਪਸਾਂ ਖਾਵਾਂਗੇ। ਅੱਠ ਹਜ਼ਾਰ ਦੇ ਕੁਰਕੁਰੇ ਖਾ ਗਈ।
ਹੈ ਪੁੱਤ? ਨਾ ਨਾ ਪੁੱਤ, ਐ ਨਹੀਂ ਕਰਿਆ ਕਰਦੇ।
ਹਾਂ,
ਅੱਠ ਹਜ਼ਾਰ ਨਾਲ ਤਾਂ ਪੁੱਤ ਸਾਰੇ ਸਾਲ ਦਾ ਚੁੱਲ੍ਹੇ ਦਾ ਖਰਚਾ ਨਿਕਲ ਜਾਂਦਾ, ਤੂੰ ਇਕੱਲੇ ਕੁਰਕਰੀ ਖਾ ਗਈ ਅੱਠ ਹਜ਼ਾਰ ਦੇ। ਤਾਂ ਹੀ
ਬਾਲੇ ਕਹਿੰਦੇ ਨੇ ਜਵਾਕ ਜੇ, ਬਾਹਲਾ ਕੁਝ ਖਾਂਦੇ ਨੇ ਯਾਰ। ਤੁਹਾਡੇ ਵਾਲੇ ਵੀ ਹੋਣੇ ਬਾਈ,
ਬਾਈ ਆਈ ਨੇ, ਪਰ ਇਹ ਤਾਂ ਜੋਤੀ ਤੂੰ ਤਾਂ ਜ਼ਿਆਦਾ ਧੱਕਾ ਕਰਦੀ ਆ ਪੁੱਤ, ਐ ਨਹੀਂ ਇੰਨਾ ਨਹੀਂ ਕਰਿਆ ਕਰਦੇ, ਹਜੇ ਤਾਂ ਸਾਰੀ ਆਈ ਨੇ ਤੇਰੇ ਨਾਲ ਤੂੰ
ਪਤਾ ਨਹੀਂ ਕਦੋਂ ਇਹਨਾਂ ਨੂੰ ਅਕਲ ਆਊ ਯਾਰ।
ਬਸ ਆਈ ਹੈ, ਨਿਆਣੇ ਨੇ ਹੌਲੀ ਹੌਲੀ ਚੱਲ ਸਮਝ ਜਾਣਗੇ। ਅੱਛਾ ਤੂੰ ਐਂ ਲੈ ਕੇ ਆਇਆ ਸੀ ਇਹਨੂੰ ਵੀ ਆਹ ਦੇਖ ਹੈ।
ਹੋਰ ਰਾਤ ਬਿਮਾਰ ਹੋ ਗਈ
ਅੱਛਾ ਰਾਤ ਹਾਂ ਗੱਲ ਜੀ ਘਰੇ ਵੀ ਕਰਦੇ ਸੀ, ਕੀ ਗੱਲ ਇਹਦੇ ਕੁਰਕੁਰੇ ਇਹ ਤਾਂ ਹੀ ਹੁੰਦੇ ਹੋ ਪੁੱਤ ਤੁਸੀਂ, ਆ ਕੁਰਕੁਰੇ ਸਮੋਸੇ ਜੇ ਖਾਂਦੇ ਰਹਿੰਦੇ ਹੋ।
ਨਾ, ਕੱਲ ਸਮੋਸਾ ਖਾ ਗਈ ਯਾਰ ਤਲਿਆ ਹੋਇਆ, ਡਾਕਟਰ ਕਹਿੰਦਾ ਇਦੋਂ ਬਾਅਦ ਨਹੀਂ ਖਾਣਾ ਹੈਗਾ।
ਹੂੰ ਨਾ ਨਾ ਇਹ ਚੀਜ਼ਾਂ ਨਹੀਂ ਪੁੱਤ।
ਸਮੋਸੇ ਹੁਣ ਇਹਦੇ ਬੰਦ ਕਰੇ ਨੇ, ਸਾਰੀ ਰਾਤ ਮਿਲੀ ਗਈ।
ਆਹ ਦੇਖ ਆਪਣੇ ਇੱਥੋਂ ਲੈ ਜਾ ਕਰੋ ਗਾਜਰਾਂ ਮੂਲੀਆਂ ਸਾਰਾ ਦੂਜੀ ਲੱਗੀ ਹੋਈ ਹੈ ਸਬਜ਼ੀ ਹੈ, ਇਹਦੇ ਵਰਗੀ ਰੀਸ ਹੈਗੀ ਆ? ਉਹ ਕੀ ਰੀਸ ਕਰਨਗੇ ਉਹ, ਤਾਂ ਹੀ ਤਾਂ ਤੁਹਾਡੇ ਦਰਦ ਹੁੰਦਾ, ਇਨਫੈਕਸ਼ਨ ਹੁੰਦੀ ਆ ਪੁੱਤ ਇਹਨਾਂ ਨਾਲ।
ਇਹ ਤਾਂ ਇਹ ਤਾਂ ਖਾ ਕੇ ਰਾਜੀ ਨਹੀਂ ਹੈਗੀਆਂ। ਹੂੰ, ਆਹ ਦੇਖ ਲੈ ਪੁੱਤ, ਹੁਣ ਕਣਕ ਬੀਜੀ ਆ, ਫਿਰ ਇਹਨੂੰ ਵੱਢਾਂਗੇ, ਫਿਰ ਇਹਨੂੰ ਘਰੇ ਲੈ ਕੇ ਜਾਵਾਂਗੇ, ਫਿਰ ਇਹਦਾ ਪੀਣਾ ਹੋਊਗਾ, ਫਿਰ ਇਹ ਗਾਹਾਂ ਫਿਰ ਚੱਕੀ ਦੀ ਜਾਊਗੀ, ਫਿਰ ਆਪਾਂ ਨੂੰ ਜਾ ਕੇ ਰੋਟੀ ਨਸੀਬ ਹੋਊਗੀ। ਚੱਲੀਏ ਬਈ ਘਰ ਨੂੰ,
ਹਾਂ ਬਾਈ ਚੱਲਾਂਗੇ ਫਿਰ, ਹੁਣ ਤਾਂ ਗਿਆਰਾਂ ਵਜੇ ਆਊਗੀ ਲਾਈਟ, ਚੱਲ ਅੱਧਾ ਘੰਟਾ ਪਹਿਲਾਂ ਆ ਜਾਂਗੇ।
ਚੱਲ ਰਾਤ ਰਾਤ ਨੂੰ ਆ ਜਾਂਗੇ।
ਹੋਰ
ਦੇਖ ਲੈ ਪੁੱਤ, ਰੋਟੀ ਵਾਸਤੇ ਬਹੁਤ ਹੀ ਮਿਹਨਤ ਕਰਨੀ ਪੈਂਦੀ ਆ। ਠੀਕ ਹੈ ਪੁੱਤ, ਹੁਣ ਲੱਗ ਗਿਆ ਤੈਨੂੰ ਪਤਾ ਰੋਟੀ ਦੀ ਮਿਹਨਤ ਵੀ ਰੋਟੀ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਦਿਨ ਰਾਤ।
ਹਾਂ ਡੈਡੀ।
ਹੁਣ ਬੰਦਾ ਪੈਸੇ ਉਹਨਾਂ ਨੂੰ ਦੇਵੇ, ਰੇਹ ਸਪਰੇ ਵਾਲੇ ਨੂੰ ਦੇਵੇ ਕਿ ਤੁਹਾਡੇ ਕੁਰਕੁਰੇ ਵਾਲੇ ਨੂੰ ਦੇਵੇ? ਪਤਾ ਕਿੰਨੇ ਖਰਚੇ ਨੇ ਤੁਹਾਡੇ ਪੜ੍ਹਾਈਆਂ ਦੇ ਅੱਡ ਖਰਚੇ ਨੇ।
ਤੇ ਕੁਰਕੁਰੇ ਤੇ ਖਾਦੇ ਨੇ ਕਿ ਨਾ?
ਡੈਡੀ, ਅੱਧੇ ਤਾਂ ਯਾਦ ਨੇ ਜਿਹੜੇ ਖਾਤੇ ਨੇ।
ਹਾਂ।
ਅੱਧੇ ਯਾਦ ਨਹੀਂ।
ਅੱਧੇ ਤੋਂ ਭੁੱਲ ਗਈ?
ਹਾਂ ਡੈਡੀ।
ਖਾਦੇ ਹੋਣੇ ਤਾਂ।
ਨਾ ਡੈਡੀ, ਅੱਧੇ ਖਾਤੇ ਨੇ, ਅੱਧੇ ਭੁੱਲ ਗਈ।
ਭੁੱਲ ਗਈ। ਚੱਲ ਤੂੰ ਆਰਾਮ ਕਰ ਜਾ ਕੇ, ਠੀਕ ਆ? ਤੇਰੀ ਮੰਮੀ ਕੋਲੇ ਬਹਿ ਜਾ, ਮੈਂ ਉਹ ਚੱਕ ਲਿਆ, ਮੈਂ ਪੀਣਾ।
ਆ ਗਈ ਜੋਤੀ ਪੁੱਤ ਖੇਤੋਂ?
ਹਾਂ ਮਾਂ।
ਵਧੀਆ ਸਮਝਾ ਕੇ ਲੈ ਕੇ ਆਇਆ ਨਾ ਤੇਰਾ ਡੈਡੀ ਖੇਤ 'ਚ?
ਹਾਂ ਮੰਮੀ, ਹੁਣ ਮੈਨੂੰ ਰੋਟੀ ਦੀ ਅਸਲੀ ਕੀਮਤ ਪਤਾ ਲੱਗ ਗਈ। ਹੁਣ ਨਹੀਂ ਮੈਂ ਖਾਂਦੀ ਅੱਜ ਤੋਂ ਅਲਸੂ ਪਲਸੂ।
ਖਾਂਦੀ ਨੀ ਹੈਗੀ ਕੁਰਕੁਰੇ?
ਨਾ ਮਾਂ।
ਦੇਖ ਕੇ ਆਈ ਆਂ ਤੇਰੇ ਚਾਚੇ ਹੋਰਾਂ ਨੂੰ, ਦੇਖ ਲੈ ਖੇਤ 'ਚ ਕਿਵੇਂ ਕੰਮ ਕਰਦੇ ਨੇ, ਅੱਧੀ ਅੱਧੀ ਰਾਤ ਤੱਕ ਬੈਠੇ ਰਹਿੰਦੇ ਨੇ ਠੰਡ 'ਚ।
ਹਾਂ ਮਾਂ।
ਦੇਖ ਲੈ ਰਾਤ ਤੇਰਾ ਡੈਡੀ ਸਾਰੀ ਰਾਤ ਖੇਤ 'ਚ ਸੀ, ਲਾਈਟ ਨਹੀਂ ਆਈ ਹੈਗੀ ਸੀ।
ਹਾਂ ਮਾਂ, ਉੱਥੇ ਚਾਚੂ ਗੱਲਾਂ ਕਰਦਾ ਸੀ ਕਹਿੰਦੇ।
ਨਾਲੇ ਤੂੰ ਹਰੀਆਂ ਸਬਜ਼ੀਆਂ ਦੇਖ ਕੇ ਆਈ ਹੋਣੀ ਖੇਤ 'ਚ।
ਹਾਂ ਮਾਂ, ਹਰ ਇੱਕ ਸਬਜ਼ੀ ਸੀ।
ਦੇਖ ਲੈ ਪੁੱਤ, ਕੁਰਕੁਰਿਆਂ ਨਾਲ ਨੀ ਢਿੱਡ ਭਰਦਾ ਹੈਗਾ। ਆ ਰੋਟੀ ਦੀ ਕੀਮਤ ਦੇਖ ਲੈ ਕਿੰਨੀ ਤੇਰੇ ਡੈਡੀ ਔਰ ਕਿੰਨੀ ਉਹਦੇ ਕਰਕੇ ਉਗਦੀ ਹੈ ਕਣਕ, ਫੇਰ ਕਿਤੇ ਜਾ ਕੇ ਆਪਣੇ ਢਿੱਡ 'ਚ ਪੈਂਦੀ ਹੈ।
ਹਾਂ ਮਾਂ।
ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਸਰਬੀ, ਆ ਫੜੀ ਪੀਣਾ। ਠੀਕ ਹੈ ਕੁੜੀ ਤੂੰ? ਦਰਦ ਠੀਕ ਹੈ ਤੇਰਾ ਹੁਣ? ਆਏ ਦਰਦ ਰੱਖਿਆ ਹੁਣ।
ਆ ਦੇਖ ਪੁੱਤ, ਪਹਿਲਾਂ ਤਾਂ ਮੈਂ ਕਣਕ ਨੂੰ ਧੋਤਾ ਸੀ ਤੇ ਫੇਰ ਮੈਂ ਦੇਖ ਲੈ ਪੀਣਾ ਕੀਤਾ ਇਹਦਾ।
ਹਾਂ ਮਾਂ।
ਪੀਣਾ ਕਰਕੇ ਫਿਰ ਮੈਂ ਤੇਰੇ ਡੈਡੀ ਨੂੰ ਆਖਿਆ ਵੀ ਚੱਕੀ ਤੇ ਤੂੰ ਪੀਣਾ ਧਰ ਕੇ ਆ, ਤੇ ਹੁਣ ਤੇਰਾ ਡੈਡੀ ਚੱਕ ਕੇ ਲੈ ਕੇ ਆਇਆ। ਦੇਖ ਲੈ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਇਹ ਚੀਜ਼ਾਂ 'ਚ।
ਕੀ ਗੱਲਾਂ ਕਰੀ ਜਾਂਦੇ ਹੋ?
ਇਹਨੂੰ ਐਵੇਂ ਸਮਝਾਉਂਦੀ ਸੀ ਵੀ ਜੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਪਹਿਲਾਂ ਤਾਂ ਕਣਕ ਧੋਣੀ ਪੈਂਦੀ ਹੈ, ਵੀ ਫੇਰ ਤੇਰੇ ਡੈਡੀ ਨੂੰ ਆਖਿਆ ਸੀ ਵੀ ਪੀਣਾ ਧਰ ਕੇ ਆ।
ਉਹਦਾ ਕੱਲ੍ਹ ਇਹਨੂੰ ਮੈਂ ਸਾਰਾ ਉਹ ਦੱਸ ਕੇ ਲਿਆ ਖੇਤ ਆ ਵੀ ਪਹਿਲਾਂ ਖੇਤ ਫਸਲ ਬੀਜਣੀ ਪੈਂਦੀ ਆ, ਮਹਿੰਗੇ ਤੋਂ ਮਹਿੰਗੇ ਬੀਜ ਲਾਉਣੇ ਆ ਖੇਤਾਂ ਵਿੱਚ, ਹੋਣ ਨਾ ਹੋਣ ਉਹ ਰੱਬ ਦੀ ਮਰਜ਼ੀ ਆ। ਫਿਰ ਉਹਨੂੰ ਵੱਢਦੇ ਆ, ਫਿਰ ਆਟਾ ਚੱਕੀ ਤੇ ਜਾਂਦਾ ਪੁੱਤ, ਆ ਕਣਕ ਚੱਕੀ ਤੇ ਜਾਂਦੀ ਆ, ਚੱਕੀ ਤੋਂ ਪੀਣਾ ਹੋ ਕੇ ਘਰੇ ਆਉਂਦੀ ਆ, ਹੁਣ ਤੇਰੇ ਸਾਹਮਣੇ ਆਈ ਆ, ਫਿਰ ਜਾ ਕੇ ਇਹਦੀ ਰੋਟੀ ਬਣੂਗੀ, ਫਿਰ ਜਾ ਕੇ ਕਿਤੇ ਆਪਣੇ ਢਿੱਡ 'ਚ ਪੈਂਦੇ ਆ। ਤੁਸੀਂ ਇਹ ਚੀਜ਼ ਨੂੰ ਨਖਰੇ ਕਰਦੇ ਹੋ ਵੀ ਅਸੀਂ ਰੋਟੀ ਨਹੀਂ ਖਾਣੀ ਹੈਗੀ। ਬਹੁਤ ਮਿਹਨਤ ਕਰਨੀ ਪੈਂਦੀ ਆ ਉਸ ਰੋਟੀ ਵਾਸਤੇ।
ਆ ਤੁਸੀਂ ਕਹਿ ਦਿੰਦੇ ਹੋ ਮੰਮੀ ਮੈਂ ਕੁਰਕੁਰੇ ਲੈ ਖਾਣੇ ਨੇ, ਮੈਨੂੰ ਮੈਗੀ ਬਣਾ ਕੇ ਦੇ ਦੇ, ਮੈਨੂੰ ਪੀਜ਼ਾ ਖਾਣਾ ਹੈ। ਇਹ ਇਹ ਚੀਜ਼ਾਂ ਨਾਲ ਤਾਂ ਢਿੱਡ ਭਰਦਾ ਨਹੀਂ ਹੈਗਾ ਪੁੱਤ, ਰੋਟੀ ਨਾਲ ਢਿੱਡ ਭਰਦਾ ਹੁੰਦਾ ਹੈ। ਦੇਖ ਲੈ ਕਿੰਨੀ ਮਿਹਨਤ ਕਰਦਾ ਤੇਰਾ ਡੈਡੀ ਰੋਟੀ ਪਿੱਛੇ, ਸਾਰਾ ਸਾਰਾ ਦਿਨ ਖੇਤ 'ਚ ਬੈਠਿਆ ਰਹਿੰਦਾ, ਸਾਰੀ ਸਾਰੀ ਰਾਤ ਲੰਘ ਜਾਂਦੀ ਹੈ, ਕਈ ਵਾਰੀ ਲਾਈਟ ਵੀ ਨਹੀਂ ਆਉਂਦੀ, ਉੱਥੇ ਹੀ ਬੈਠਣਾ ਪੈਂਦਾ। ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਜੇ ਪੁੱਤ ਜੇ ਬੰਦਾ ਰੋਟੀ ਖਾਊਗਾ ਤਾਂ ਹੀ ਸਿਹਤਮੰਦ ਰਹੂਗਾ। ਆਹ ਕੁਰਕੁਰੇ ਨਾਲ ਕੁਛ ਨਹੀਂ ਹੈਗਾ ਪੁੱਤ, ਕਦੇ ਕੁਰਕੁਰੇ, ਕਦੇ ਸਮੋਸੇ, ਕਦੇ ਕੀ।
ਆਹ ਚੀਜ਼ਾਂ ਨਾਲ ਨਹੀਂ ਸਿਹਤ ਬਣਦੀ ਹੈਗੀ ਪੁੱਤ ਤੇਰੀ ਕੁਰਕਰਿਆਂ ਨਾਲ।
ਹੁਣ ਤੈਨੂੰ ਪਤਾ ਲੱਗ ਗਿਆ ਹੁਣ ਸਮੋਸੇ ਖਾ ਕੇ ਪੁੱਤ ਤੇਰਾ ਕੀ ਹਾਲ ਹੋਇਆ ਰਾਤ।
ਹਾਂ ਡੈਡੀ।
ਹੁਣ ਤੂੰ ਮੁੜ ਕੇ ਖਾਂਦੀ ਤਾਂ ਨਹੀਂ ਸਮੋਸੇ?
ਨਾ ਡੈਡੀ, ਮੈਂ ਤਾਂ ਦੇਖਦੀ ਵੀ ਨਹੀਂ ਸਮੋਸੇ ਨੂੰ। ਡੈਡੀ ਜੀ, ਮੈਨੂੰ ਹੁਣ ਪਤਾ ਲੱਗਿਆ ਰੋਟੀ ਦੀ ਅਸਲੀ ਕੀਮਤ। ਹੁਣ ਮੈਂ ਕਦੇ ਵੀ ਬਾਹਰਲੀਆਂ ਚੀਜ਼ਾਂ ਖਾਊਂਗੀ ਨਹੀਂ। ਹੁਣ ਮੈਂ ਰੋਟੀ ਹਰੀਆਂ ਸਬਜ਼ੀਆਂ ਨਾਲ ਖਾਇਆ ਕਰੂੰਗੀ।
ਹਾਂ ਪੁੱਤ, ਹੁਣ ਤੇ ਰੋਟੀ ਹੀ ਖਾਣੀ ਹੈ, ਠੀਕ ਆ? ਬਾਹਰਲੀ ਚੀਜ਼ਾਂ ਚੱਲ ਹੋ ਲਿਆ ਸਾਲ ਬਾਅਦ, ਛੇ ਮਹੀਨੇ ਬਾਅਦ ਖਾ ਲਈਆਂ, ਐਂ ਤਾਂ ਨਹੀਂ ਕਹਿੰਦੇ ਤੈਨੂੰ ਜਮਾ ਤਾਂ ਨਹੀਂ ਰੋਕਦੇ ਵੀ ਜਮਾ ਨਾ ਖਾ, ਕਦੇ ਕਦਾਈ ਚਲੋ ਜਵਾਕ ਨੇ ਖਾ ਲਿਆ।
ਡੈਡੀ, ਮੈਂ ਤਾਂ ਹੁਣ ਜਮੀ ਨਹੀਂ ਖਾਂਦੀ।
ਡੇਲੀ ਦਾ ਪੁੱਤ ਬਹੁਤ ਮਾੜੀਆਂ ਨੇ ਇਹ।
ਤੂੰ ਤਾਂ ਆ ਕੇ ਸਕੂਲੋਂ ਉਹਦੀ ਕਹਿ ਦਿੰਦੀ ਹੈ ਮੈਨੂੰ ਮੈਗੀ ਬਣਾ ਕੇ ਦੇ ਦਿਓ, ਮੈਂ ਕੁਰਕੁਰੇ ਲੈ ਕੇ ਆਉਣੇ ਨੇ।
ਮੰਮੀ, ਮੈਂ ਹੁਣ ਕਦੇ ਵੀ ਨਹੀਂ ਖਾਂਦੀ ਇਹ ਚੀਜ਼ਾਂ।
ਚੱਲ ਠੀਕ ਹੈ ਪੁੱਤ, ਕਦੇ ਵੀ ਨਹੀਂ ਖਾਈ ਤੂੰ, ਤੈਨੂੰ ਸਮਝ ਆ ਗਈ ਹੁਣ।
ਚੱਲ ਠੀਕ ਹੈ ਪੁੱਤ, ਜੇ ਤੂੰ ਸਮਝ ਗਈ ਆ, ਕੋਈ ਫਾਇਦਾ ਨਹੀਂ ਪੁੱਤ ਬਿਮਾਰ ਹੋ ਕੇ ਡਾਕਟਰ ਨੂੰ ਪੈਸੇ ਦੇਣ ਦਾ।
ਹਾਂ।
ਚਲੋ।
ਰੋਟੀ ਖਾਓ, ਬੰਦਾ ਕਦੇ ਨਹੀਂ ਬਿਮਾਰ ਹੁੰਦਾ।
ਚੱਲ ਠੀਕ ਹੈ ਜੀ, ਇਹ ਹੁਣ ਇਹ ਸਮਝ ਤਾਂ ਗਈ। ਤੁਸੀਂ ਅੰਦਰ ਬਹਿ ਜਾਓ ਜੀ, ਠੰਡ ਵਾਲੀ ਹੋ ਰਹੀ ਹੈ, ਮੈਂ ਰੋਟੀ ਪਾ ਕੇ ਲੈ ਕੇ ਆਉਣੀ ਹੈ ਤੁਹਾਡੇ ਵਾਸਤੇ, ਨਾਲੇ ਨੂਰ ਨਾ ਟਿਊਸ਼ਨ ਤੋਂ ਆਉਣ ਵਾਲੀ ਹੈ।
ਮੰਮਾ, ਤੁਸੀਂ ਛੇਤੀ ਛੇਤੀ ਰੋਟੀ ਲਿਆਓ, ਮੈਨੂੰ ਭੁੱਖ ਲੱਗ ਰਹੀ ਆ।
ਚੱਲ।
ਭੁੱਖ ਲੱਗ ਗਈ ਰੋਟੀ ਦੀ?
ਹਾਂ ਡੈਡੀ।
ਚੱਲ ਠੀਕ ਹੈ ਫਿਰ।
ਕੁਰਕੁਰੇ ਲਿਆ ਦਿੰਦੀ ਆ।
ਨਾ ਮੰਮੀ।
ਚੱਲ ਠੀਕ ਹੈ, ਅੰਦਰ ਬਹਿ ਜਾਓ।
ਚੱਲ ਲਿਆ ਛੇਤੀ ਰੋਟੀ ਕਰਾਂ। ਦੋਸਤੋ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਵੀਡੀਓ ਸੋਹਣੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ ਉਹ ਫੇਸਬੁੱਕ ਤੇ ਸ਼ੇਅਰ ਕਰ ਦਿਓ, ਜਿਹੜੇ YouTube ਤੇ ਦੇਖ ਰਹੇ ਨੇ ਲਿੰਕ ਨੂੰ ਕਾਪੀ ਕਰਕੇ ਜਿੰਨੇ ਯਾਰ ਦੋਸਤ ਮਿੱਤਰਾਂ ਨੇ ਮਿੱਤਰ ਨੇ ਸਾਰਿਆਂ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਾਡੀਆਂ ਹਰੇਕ ਵੀਡੀਓ ਫੈਮਿਲੀ ਹੁੰਦੀਆਂ ਨੇ।
ਵੀਡੀਓ ਵੈਸੇ ਤੁਸੀਂ ਨੇ ਦੇਖ ਹੀ ਲੈਤੀ ਹੋਣੀ ਮਿਹਨਤ ਦੀ ਰੋਟੀ, ਤੇ ਆਪਣੇ ਬੱਚਿਆਂ ਨੂੰ ਦੱਸੋ ਵੀ ਹਨਾ ਬਾਹਰਲਾ ਖਾਣਾ ਨਹੀਂ ਖਾਣਾ ਚਾਹੀਦਾ, ਆਪਦੇ ਘਰ ਦੇ ਖਾਣਾ ਖਾਣਾ ਚਾਹੀਦਾ।
ਵੀਡੀਓ ਬਹੁਤ ਹੀ ਸੋਹਣੀ ਬਣੀ ਆ, ਬਾਕੀ ਤੁਸੀਂ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ ਦਾ ਨਾਮ ਹੈਗਾ ਮਿਸਟਰ ਦੇਸੀ, ਕਿਉਂਕਿ ਅਸੀਂ ਦੇਖ ਕੇ ਰੱਖਿਆ, ਕਿਉਂਕਿ ਅਸੀਂ ਬੰਦੇ ਵੀ ਦੇਸੀ ਹਾਂ। ਧੰਨਵਾਦ ਜੀ।